ਕਿਤੇ ਅਸੀਂ ਨਸ਼ੇ ਪੱਤੇ ਕਰਕੇ ਵੀ ਡਿੱਗੇ ਹੁੰਦੇ। ਮੈਂ ਤਾਂ ਕਹਿੰਦਾ ਖੁਸ਼ ਨਸੀਬ ਹਾਂ ਕਿ ਅਸੀਂ blind ਆ। ਮੈਂ ਇਹਨਾਂ ਬੱਚਿਆਂ ਨੂੰ ਮੋਟੀਵੇਟ ਕੀਤਾ ਵੀ ਤੁਸੀਂ ਫੁੱਟਬਾਲ ਖੇਡੋਗੇ। ਇਹ ਜਿਹੜੇ ਮੇਰੇ ਨਾਲ ਬੱਚੇ ਖੜੇ ਨੇ, ਇਹਨਾਂ ਦਾ ਦੂਸਰਾ ਤੀਸਰਾ ਟੂਰਨਾਮੈਂਟ ਹੈ।
ਚੇਨਈ ਹੋਇਆ ਮੈਚ ਫਸਟ ਜੋ ਨੈਸ਼ਨਲ ਲੈਵਲ ਦਾ ਸੀ, ਉੱਥੋਂ ਅਸੀਂ ਖੇਲ ਕੇ ਆਏ। ਫਿਰ ਤੁਹਾਨੂੰ ਇੰਟਰਸਟ ਆਉਣ ਲੱਗ ਗਿਆ, ਥੋੜ੍ਹਾ ਥੋੜ੍ਹਾ ਇੰਟਰਸਟ ਆਇਆ ਤਾਂ ਅਸੀਂ ਕਿਹਾ ਹੁਣ ਅਸੀਂ ਖੇਲਾਂਗੇ ਇਹਨੂੰ।
ਉਹਦੇ ਵਿੱਚ ਮੈਂ ਜਿੱਦਾਂ ਕੋਡ ਹੁੰਦਾ ਇੱਕ, ਜਿੱਦਾਂ ਕੋਈ ਵੀ ਪਲੇਅਰ ਖੜੇ ਹੁੰਦੇ ਆ, ਉਹਦੇ ਵਿੱਚ ਵਾਈ ਬੋਲਣਾ ਹੁੰਦਾ ਹਰੇਕ ਤਿੰਨ ਚਾਰ ਸਕਿੰਟ ਦੇ ਬਾਅਦ।
ਅੱਛਾ।
ਤੇ ਜਦੋਂ ਵਾਈ ਬੋਲਦੇ ਪਤਾ ਲੱਗ ਜਾਂਦਾ, ਜਦੋਂ ਅਸੀਂ ਬੋਲ ਲੈ ਕੇ ਆਉਂਦੇ ਆ ਤੇ ਪਤਾ ਲੱਗ ਜਾਂਦਾ ਕਿ ਮੂਹਰੇ ਪਲੇਅਰ ਖੜਾ ਆ। ਫੁੱਟਬਾਲ ਦੇ ਵਿੱਚ ਵੀ ਜਿੱਦਾਂ ਘੁੰਗਰੂ ਹੁੰਦੇ ਜਾਂ ਕੁਛ ਇੱਦਾਂ ਹੁੰਦਾ ਕਿ ਜਿਹੜੀ ਆਵਾਜ਼ ਆਈ ਜਾਵੇ ਬੋਲ ਦੇ ਵਿੱਚ, ਉਹ ਆਵਾਜ਼ ਨੂੰ ਸੁਣ ਸੁਣ ਕੇ ਅਸੀਂ ਅੱਗੇ ਲੈ ਕੇ ਜਾਈਦਾ।
ਜਿਹੜੇ ਹਾਰ ਮੰਨ ਕੇ ਬਹਿੰਦੇ ਆ, ਆਪਾਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਹਾਰ ਕਦੇ ਵੀ ਨਹੀਂ ਮੰਨਣੀ ਚਾਹੀਦੀ। ਆਪਣੇ ਵੱਲੋਂ ਕੋਸ਼ਿਸ਼ ਕਰਦੇ ਰਹਿਣਾ ਵੀ ਕੋਈ ਵੀ ਗੇਮ, ਪੜ੍ਹਾਈ ਵਗੈਰਾ ਜੋ ਵੀ ਕਰਨਾ ਚਾਹੇ ਵੀ ਮਤਲਬ ਕੋਸ਼ਿਸ਼ ਕਰਦੇ ਰਹਿਣਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਹਾਂ ਹਰਪ੍ਰੀਤ ਕੌਰ। ਅੱਜ ਨਾ ਤੁਹਾਨੂੰ ਇੱਕ ਬਹੁਤ ਹੀ ਸੋਹਣੀ ਤਸਵੀਰ ਦਿਖਾਉਣ ਜਾ ਰਿਹਾ, ਜਿਹਨੂੰ ਦੇਖ ਕੇ ਤੁਹਾਡੀ ਵੀ ਰੂਹ ਇੱਕ ਵਾਰੀ ਜ਼ਰੂਰ ਖੁਸ਼ ਹੋ ਜਾਏਗੀ। ਅੱਜ ਲੁਧਿਆਣੇ ਦੇ ਪੀਓਯੂ ਵਿੱਚ ਮੌਜੂਦ ਆ, ਜਿੱਥੇ blind ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿੱਥੇ ਸਿਰਫ ਉਹ ਬੱਚੇ ਫੁੱਟਬਾਲ ਖੇਲ ਰਹੇ ਨੇ ਜਿਨ੍ਹਾਂ ਨੂੰ ਦਿਖਦਾ ਨਹੀਂ ਹੈ, blind ਨੇ। ਤਾਂ ਬੱਚੇ ਵੀ ਸਾਡੇ ਨਾਲ ਮੌਜੂਦ ਹੈ, ਐਸੋਸੀਏਸ਼ਨ ਦੇ ਜਨਰਲ ਸੈਕਟਰੀ ਵੀ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਾਂਗੇ ਕਿਵੇਂ ਫੁੱਟਬਾਲ ਚੁਣੀ, ਕਿਵੇਂ ਰਾਹ ਬਣਿਆ, ਕਿਵੇਂ blind ਹੋਏ, ਸਾਰੀ ਗੱਲਾਂ ਬਾਤਾਂ ਕਰਾਂਗੇ। ਤਾਂ ਪਹਿਲੇ ਤਾਂ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ Daily Post Punjabi ਤੇ।
Thank you ma'am.
Thank you ਜੀ, ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਖੁਸ਼ੀ ਵਾਲੀ ਗੱਲ ਹੈ ਜੀ ਕਿ ਤੁਸੀਂ ਇਸ ਟੂਰਨਾਮੈਂਟ ਨੂੰ ਵੀ ਕਵਰੇਜ ਕਰਨ ਆਏ ਹੋ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ। ਤੇ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਪਹਿਲੇ ਤਾਂ ਸਰ, ਜੇ ਤੁਸੀਂ blind ਹੋ ਤਾਂ ਤੁਸੀਂ ਇਹ ਮ- ਚੁਣਿਆ ਕਿ ਮੈਂ ਬੱਚਿਆਂ ਨੂੰ ਵੀ ਮੌਕਾ ਦੇਵਾਂ blind ਫੁੱਟਬਾਲ ਦਾ?
ਜੀ ਮੈਡਮ, ਮੈਂ ਬਾਈ ਬਰਥ ਹੀ blind ਹਾਂ ਜੀ ਤੇ ਮੈਂ ਪਹਿਲਾਂ ਵੀ ਸਪੋਰਟਸ ਕਰਦਾ ਸੀ।
ਹੂੰ ਹੂੰ
ਮੈਂ ਖੁਦ ਐਥਲੈਟਿਕ ਵਿੱਚ ਇੰਟਰਨੈਸ਼ਨਲ ਪਲੇਅਰ ਹਾਂ, ਪਹਿਲਾ ਪੰਜਾਬ ਦਾ ਗੋਲਡ ਮੈਡਲਿਸਟ ਹਾਂ ਮੈਂ, ਔਰ ਮੈਂ ਇਸ ਸਮੇਂ ਪੰਚਾਇਤ ਸੈਕਟਰੀ ਦੀ ਪੋਸਟ ਲੁਧਿਆਣਾ ਟੂ ਵਿੱਚ ਤਾਇਨਾਤ ਹਾਂ ਜੀ।
ਤੇ ਤੁਸੀਂ ਬੱਚਿਆਂ ਨੂੰ ਮੌਕਾ ਦਿੱਤਾ। ਪਹਿਲਾਂ ਵੀ blind ਫੁੱਟਬਾਲ ਸੀਗੀ ਕਿ ਹੁਣ ਆਈ ਹੈ ਟੂਰਨਾਮੈਂਟਸ, ਹੁਣ ਕਰਵਾਏ ਜਾ ਰਹੇ ਨੇ?
ਨਹੀਂ, ਫੁੱਟਬਾਲ, blind ਫੁੱਟਬਾਲ ਤਾਂ ਜਿਹੜੀ ਜਦੋਂ ਸੈਕਿੰਡ ਵਰਲਡ ਵਾਰ ਹੋਈ ਸੀ, ਉਹਦੇ ਵਿੱਚ ਜਿਹੜੇ ਪਰਮਾਣੂ ਬੰਬ ਦੇ ਨਾਲ ਕਾਫੀ ਲੋਕਾਂ ਦੀਆਂ ਜਿਹੜੀ ਨਜ਼ਰ ਚਲੀ ਗਈ ਸੀ, ਉਹਨਾਂ ਦੀ Entertainment ਵਾਸਤੇ ਕੁਛ ਇਹੋ ਜਿਹੀ ਚੀਜ਼ ਬਣਾਈ ਸੀ ਕਿਸੇ ਨੇ ਕਿ ਇਹ ਵੀ ਬੱਚੇ ਜਿਹੜੇ ਬੰਦੇ ਜਿਹੜੇ ਬੋਰ ਨਾ ਹੋ ਸਕਣ।
ਹੂੰ ਹਾਂ ਹੂੰ
ਫਿਰ ਉਸ ਤੋਂ ਬਾਅਦ ਹੌਲੀ ਹੌਲੀ ਇਹ blind ਫੁੱਟਬਾਲ ਜਿਹੜੀ ਆ ਇਹ ਡਿਵੈਲਪ ਹੁੰਦੀ ਗਈ।
ਹੂੰ
ਉਸ ਤੋਂ ਬਾਅਦ ਜਿਹੜਾ ਅੱਜ ਇਹ ਆਪਣਾ ਜਿਹੜਾ ਅਸਲੀ ਰੰਗ ਦਿਖਾਉਣ ਲੱਗ ਗਈ ਹੈ।
ਤਾਂ ਬੱਚੇ ਹੋਰ ਵੀ ਜੁੜ ਰਹੇ ਆ ਨਾਲ ਇੱਦਾਂ ਦੇ, ਜਿਵੇਂ ਜਿਹੜੇ ਵੀ blind ਨੇ ਜਾਂ ਜਿਹਨਾਂ ਨੂੰ ਜਿ- ਜਿਨ੍ਹਾਂ ਨੂੰ ਨਹੀਂ ਵੀ ਦਿਖਦਾ, ਉਹ ਵੀ ਤੁਹਾਡੇ ਨਾਲ ਇਸ ਐਸੋਸੀਏਸ਼ਨ ਨਾਲ ਜੁੜੇ ਹੋਏ ਨੇ, ਤਾਂ ਕਿਸ ਬੇਸ ਤੇ ਆ ਕੇ ਜੁੜਦੇ ਆ, ਕੀ ਕਹਿੰਦੇ ਆ?
ਬਹੁਤ ਜਿਹੜੇ ਬੱਚੇ ਨੇ, ਪਹਿਲੀ ਗੱਲ ਤਾਂ ਲੋਕਾਂ ਨੂੰ ਅਜੇ ਪਤਾ ਹੀ ਨਹੀਂ ਸੀਗਾ ਵੀ blind ਫੁੱਟਬਾਲ ਵੀ ਖੇਡ ਸਕਦੇ ਨੇ, ਕਿ ਸਾਰਿਆਂ ਵਾਸਤੇ ਇੱਕ ਨਵੀਂ ਚੀਜ਼ ਸੀ।
ਹਾਂ।
ਮੈਨੂੰ ਵੀ ਦੋ ਕੁ ਸਾਲ ਪਹਿਲਾਂ ਹੀ ਜਿਹੜਾ ਪਤਾ ਲੱਗਿਆ ਇਹ ਕਿ blind ਫੁੱਟਬਾਲ ਵੀ ਖੇਡ ਸਕਦੇ ਨੇ। ਫਿਰ ਮੈਂ ਉਹਨੂੰ ਵਿਜ਼ਿਟ ਕਰਨ ਵਾਸਤੇ ਗਿਆ। ਫਿਰ ਮੈਂ ਬੱਚਿਆਂ ਨੂੰ, ਇਹ ਜਿਹੜੇ ਮੇਰੇ ਨਾਲ ਬੱਚੇ ਖੜੇ ਨੇ, ਇਹਨਾਂ ਦਾ ਦੂਸਰਾ ਤੀਸਰਾ ਟੂਰਨਾਮੈਂਟ ਆ ਜੀ ਇਹ, ਤੇ ਫਿਰ ਮੈਂ ਇਹਨਾਂ ਬੱਚਿਆਂ ਨੂੰ ਮੋਟੀਵੇਟ ਕੀਤਾ ਵੀ ਤੁਸੀਂ ਫੁੱਟਬਾਲ ਖੇਡੋਗੇ। ਹਾਲਾਂਕਿ ਸਾਡੀ ਪ੍ਰੈਕਟਿਸ ਬਹੁਤ ਘੱਟ ਹੁੰਦੀ ਹੈ ਕਿਉਂਕਿ ਸਾਡੇ ਕੋਲ ਨਾ ਪ੍ਰੋਪਰ ਗਰਾਊਂਡ ਆ। ਇਹ ਜਿਹੜੇ ਤੁਸੀਂ ਸਾਈਡ ਬੋਰਡ ਦੇਖ ਰਹੇ ਹੋ, ਇਹ ਕਾਫੀ ਕੋਸਟਲੀ ਨੇ।
ਹੂੰ ਅੱਛਾ।
ਇਹ ਜਿਹੜਾ ਇਹਨਾਂ ਨੇ ਵਰਧਮਾਨ ਸਪੈਸ਼ਲ ਸਟੀਲ ਨੇ ਇਹ ਸਾਨੂੰ ਸਪਾਂਸਰ ਕਰਨ ਦਾ ਵਾਅਦਾ ਕੀਤਾ ਜੀ, ਤੇ ਉਹਦੇ ਨਾਲ ਅੱਗੇ ਬੜੀ ਟੀਮ ਸਾਡੀ ਵਧੀਆ ਸਟਰੋਂਗ ਬਣ ਜੂਗੀ।
ਹੂੰ। ਤਾਂ ਕਈ ਨਾ ਲੋਕੀ ਜਿਨ੍ਹਾਂ ਦੀ ਨਿਗਾਹ ਵੀ ਠੀਕ ਹੁੰਦੀ ਹੈ, ਫਿਜ਼ੀਕਲੀ ਵੀ ਠੀਕ ਹੁੰਦੇ ਨੇ, ਤਾਂ ਵੀ ਉਹ ਲੋਕ ਅੱਗੇ ਨਹੀਂ ਵੱਧਦੇ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਇਹੀ ਕਹੂੰਗਾ ਜੀ, ਇੱਕ ਸਪੋਰਟਸ ਦੇ ਨਾਲ ਜਿਹੜੇ ਬੰਦੇ ਨੂੰ ਜੁੜਨਾ ਚਾਹੀਦਾ।
ਹੂੰ।
ਇੱਕ ਤਾਂ ਸਾਡੀ ਜਿਹੜੀ ਫਿਜ਼ੀਕਲ ਫਿਟਨੈਸ ਬਣੀ ਰਹਿੰਦੀ ਹੈ ਜੀ, ਇੱਕ ਸਾਡੇ 'ਚ ਆਪਸੀ ਪ੍ਰੇਮ ਭਾਈਚਾਰਾ ਬਣਿਆ ਰਹਿੰਦਾ, ਦੂਸਰਾ ਇੱਕ ਨਸ਼ਿਆਂ ਤੋਂ ਦੂਰ ਰਹਿੰਦੇ ਆ ਜੀ।
ਹੂੰ। ਹਾਂ, ਬਿਲਕੁਲ, ਨੌਜਵਾਨ ਅੱਜਕੱਲ ਨਸ਼ੇ ਨਾਲ ਬਹੁਤ ਜੁੜ ਰਹੇ ਨੇ। ਤਾਂ ਇਹ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਅਕੋਰਡਿੰਗ ਤੁਸੀਂ ਕਿੱਦਾਂ ਜੁੜੇ ਪਹਿਲੇ ਤਾਂ ਫੁੱਟਬਾਲ ਨਾਲ ਕਿਵੇਂ ਜੁੜੇ?
ਹਾਂਜੀ ਸਰ।
ਮੈਮ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਤੁਸੀਂ ਸਾਡੀ ਨਿਊਜ਼ ਕਵਰ ਕਰਨ ਆਏ ਔਰ ਮੇਰਾ ਨਾਮ ਗੁਰਜੋਤ ਗਿੱਲ ਆ।
ਹੂੰ।
ਤਾਂ ਮੈਂ ਜੁੜਿਆ ਪਹਿਲਾਂ ਚੀਮਾ ਭਾਜੀ ਨਾਲ, ਇਹਨਾਂ ਨੇ ਸਾਨੂੰ ਦੱਸਿਆ ਕਿ ਇੱਕ blind ਫੁੱਟਬਾਲ ਵੀ ਹੁੰਦਾ।
ਹੂੰ।
ਚਲੋ ਮੈਂ ਵੈਸੇ ਵੀ ਸਪੋਰਟਸ 'ਚ ਇੰਟਰਸਟ ਰੱਖਦਾ ਸੀ ਸ਼ੁਰੂ ਤੋਂ ਹੀ, ਤਾਂ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆਪਾਂ ਟਰਾਈ ਕਰ ਲੈਂਦੇ ਹਾਂ।
ਅੱਛਾ।
ਫਿਰ ਸਾਡਾ ਇੱਕ ਫਸਟ ਜੋ ਟਰਾਇਲ ਹੋਇਆ ਲਵਲੀ ਯੂਨੀਵਰਸਿਟੀ, ਅਸੀਂ ਤਿੰਨ ਦਿਨ ਦਾ ਕੈਂਪ ਲਗਾਇਆ ਉੱਥੇ, ਤਾਂ ਉੱਥੇ ਥੋੜ੍ਹੀ ਬਹੁਤ ਪ੍ਰੈਕਟਿਸ ਕੀਤੀ ਅਸੀਂ।
ਅੱਛਾ। ਹੂੰ।
ਤਾਂ ਫਿਰ ਸਾਡਾ ਇੱਕ ਚੇਨਈ ਹੋਇਆ ਮੈਚ ਫਸਟ ਜੋ ਨੈਸ਼ਨਲ ਲੈਵਲ ਦਾ ਸੀ, ਉੱਥੋਂ ਅਸੀਂ ਖੇਲ ਕੇ ਆਏ।
ਹੂੰ।
ਫਿਰ ਤੁਹਾਨੂੰ ਇੰਟਰਸਟ ਆਉਣ ਲੱਗ ਗਿਆ, ਥੋੜ੍ਹਾ ਥੋੜ੍ਹਾ ਇੰਟਰਸਟ ਆਇਆ ਤਾਂ ਅਸੀਂ ਕਿਹਾ ਹੁਣ ਅਸੀਂ ਖੇਲਾਂਗੇ ਇਹਨੂੰ, ਹੋਰ ਅੱਗੇ ਜਾਵਾਂਗੇ, ਅਸੀਂ ਇੰਟਰਨੈਸ਼ਨਲ ਜ਼ੋਨ ਤੱਕ ਜਾ ਜਾਵਾਂਗੇ।
ਹੂੰ।
ਤਾਂ ਫਿਰ ਅਸੀਂ ਪ੍ਰੈਕਟਿਸ ਕੀਤੀ ਥੋੜ੍ਹੀ ਥੋੜ੍ਹੀ, ਤਾਂ ਫਿਰ ਅਸੀਂ ਨੈਸ਼ਨਲ ਖੇਲਿਆ, ਜ਼ੋਨ ਖੇਲਿਆ।
ਨਜ਼ਰ ਕਿਵੇਂ ਗਈ ਸੀ ਤੁਹਾਡੀ, ਨਿਗਾਹ ਕਿਵੇਂ ਗਈ?
ਮੈਮ ਮੇਰੇ ਸੱਟ ਲੱਗ ਗਈ ਸੀਗੀ ਜਦ ਮੈਂ ਛੋਟਾ ਸੀ।
ਕਿੰਨੀ ਉਮਰ 'ਚ?
ਹਾਂ, ਜਦੋਂ ਮੈਂ ਬਰਥ ਹੋਇਆ ਨਾ ਮੇਰਾ, ਉਹ ਤਦ ਹੀ ਨਰਸ ਕੋਲੋਂ ਗਿਰ ਗਿਆ ਸੀ।
ਅੱਛਾ ਅੱਛਾ, ਉਸ ਤੋਂ ਬਾਅਦ ਦੀ ਨਿਗਾਹ ਨਹੀਂ ਗਈ ਤੁਹਾਡੀ?
ਨਹੀਂ, ਗਈ ਨਹੀਂ ਸੀ।
ਅੱਛਾ।
ਬਾਅਦ 'ਚੋਂ ਫਿਰ ਇੱਕ ਦੁਬਾਰਾ ਲੱਗੀ, ਫਿਰ ਉਹ ਡੈਮੇਜ ਉਸੇ ਜਗ੍ਹਾ 'ਤੇ ਹੋਇਆ, ਤਾਂ ਉਸ ਕਰਕੇ ਬਲੱਡ ਨਿਕਲ ਗਿਆ, ਉਹ ਨਾੜ 'ਤੇ ਜੰਮ ਗਿਆ ਸਾਰਾ।
ਅੱਛਾ ਅੱਛਾ। ਤਾਂ ਨਿਸ਼ਾਂਤ, ਆਪਣੇ ਕੰਮ ਕਿਵੇਂ ਕਰਦੇ ਹੋ? ਆਪਣੇ ਕੰਮ ਕਰਨ ਨੂੰ ਔਖਾ ਨਹੀਂ ਹੁੰਦਾ ਫਿਰ?
ਨਹੀਂ ਮੈਮ, ਜਿੱਦਾਂ ਪਹਿਲਾਂ ਪਹਿਲਾਂ ਕਾਫੀ ਦਿੱਕਤ ਆ ਰਹੀ ਸੀ, ਮੈਂ ਜਿੱਦਾਂ ਬਾਅਦ ਚੋਂ blind ਹੋਇਆ ਅਤੇ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਜਿੱਦਾਂ ਆਦਤ ਪੈ ਜਾਂਦੀ ਹੈ, ਪਤਾ ਲੱਗ ਜਾਂਦਾ ਚੀਜ਼ਾਂ ਕਿੱਥੇ ਹੈਗੀਆਂ ਕਿੱਥੇ ਨਹੀਂ, ਅਤੇ ਉਸ ਹਿਸਾਬ ਨਾਲ ਬੰਦਾ ਹੋ ਜਾਂਦਾ ਹੈ।
ਹੂੰ। ਜਦੋਂ ਫੁੱਟਬਾਲ ਖੇਡਦੇ ਹੋ, ਕਿਵੇਂ ਸੁਣਦੇ ਹੋ ਨਾਲ ਦੇ ਪਲੇਅਰਸ ਨੂੰ ਜਾਂ ਬਾਲ ਨੂੰ, ਕਿੱਧਰ ਨੂੰ ਬਾਲ ਆ ਰਹੀ ਹੈ?
ਹਾਂਜੀ, ਉਹਦੇ ਵਿੱਚ ਮੈਂ ਜਿੱਦਾਂ ਕੋਡ ਹੁੰਦਾ ਇੱਕ, ਜਿੱਦਾਂ ਕੋਈ ਵੀ ਪਲੇਅਰ ਖੜ੍ਹੇ ਹੁੰਦੇ ਆ, ਉਹਦੇ ਵਿੱਚ ਵਾਏ ਬੋਲਣਾ ਹੁੰਦਾ ਹਰੇਕ ਤਿੰਨ ਚਾਰ ਸਕਿੰਟ ਦੇ ਬਾਅਦ।
ਅੱਛਾ। ਅੱਛਾ।
ਅਤੇ ਜਦੋਂ ਵਾਏ ਬੋਲਦੇ ਪਤਾ ਲੱਗ ਜਾਂਦਾ, ਜਦੋਂ ਅਸੀਂ ਬੋਲ ਲੈ ਕੇ ਆਉਂਦੇ ਹਾਂ ਤਾਂ ਪਤਾ ਲੱਗ ਜਾਂਦਾ ਕਿ ਮੂਹਰੇ ਪਲੇਅਰ ਖੜ੍ਹਾ ਆ। ਪਲੇਅਰ ਦੇ ਵਿੱਚ ਵੀ ਜਿੱਦਾਂ ਪਲੇ ਸੋਰੀ ਫੁੱਟਬਾਲ ਦੇ ਵਿੱਚ ਵੀ ਜਿੱਦਾਂ ਘੁੰਗਰੂ ਹੁੰਦੇ ਜਾਂ ਕੁਛ ਇੱਦਾਂ ਹੁੰਦਾ ਕਿ ਜਿਹੜੀ ਆਵਾਜ਼ ਆਈ ਜਾਵੇ ਬੋਲ ਦੇ ਵਿੱਚ, ਉਹ ਆਵਾਜ਼ ਨੂੰ ਸੁਣ ਸੁਣ ਕੇ ਅਸੀਂ ਅੱਗੇ ਲੈ ਕੇ ਜਾਈਦੀ ਬੋਲ।
ਅੱਛਾ। ਹੂੰ। ਤਾਂ ਬੱਚੇ ਨਾ ਤੁਹਾਡੀ ਨਿਗਾਹ ਨਹੀਂ ਗਈ, ਜਿਨ੍ਹਾਂ ਦੀ ਠੀਕ ਵੀ ਹੁੰਦੀ ਹੈ, ਜਿਨ੍ਹਾਂ ਦਾ ਫਿਜ਼ੀਕਲੀ ਸਭ ਕੁਝ ਠੀਕ ਹੁੰਦਾ, ਉਹ ਤਾਂ ਵੀ ਘਰੇ ਹਾਰ ਮੰਨ ਕੇ ਬਹਿ ਜਾਂਦੇ ਆ। ਤੁਸੀਂ ਸਟੱਡੀ ਵੀ ਕਰ ਰਹੇ ਹੋ ਨਾ ਨਾਲ ਨਾਲ?
ਯੈਸ ਯੈਸ ਮੈਮ, ਮੈਂ ਬੀਐਡ ਕਰ ਰਿਹਾ ਖੁਦ।
ਜੀ ਮੈਮ।
ਅੱਛਾ, ਤੇ ਤੁਸੀਂ ਕੀ ਕਰ ਰਹੇ ਹੋ ਸਟੱਡੀ?
ਮੈਮ ਮੈਂ ਐਮ ਏ ਕਰ ਰਿਹਾ ਵੋਕਲ ਦੇ ਵਿੱਚ।
ਅੱਛਾ, ਤੇ ਔਖਾ ਹੁੰਦਾ ਫਿਰ ਜਦੋਂ ਘਰੇ ਹੁੰਦੇ ਹੋ?
ਹਾਂਜੀ।
ਹੁਣ ਤਾਂ ਚਲੋ ਤੁਸੀਂ ਟੂਰਨਾਮੈਂਟ ਤੇ ਆਏ ਹੋਏ ਹੋ, ਜਦੋਂ ਘਰੇ ਹੁੰਦੇ ਹੋ ਉਹਦੇ ਆਪ ਉਦੋਂ ਆਪਦੇ ਕੰਮ ਕਿਵੇਂ ਕਰਦੇ ਹੋ? ਘਰ ਦੇ ਨਾਲ ਹੈਲਪ ਕਰਦੇ ਆ?
ਮੈਮ ਘਰੇ ਤਾਂ ਮੈਮ ਲੋੜ ਪੈਂਦੀ ਨਹੀਂ ਇੰਨਾ ਘਰੇ, ਕਿਉਂਕਿ ਸਾਰਾ ਪਤਾ ਹੀ ਹੁੰਦਾ ਆ ਕਿੱਥੇ ਹੈਗਾ।
ਹੁਣ ਆਦਤ ਪੈ ਗਈ।
ਹਾਂਜੀ ਹਾਂਜੀ, ਜਿੱਦਾਂ ਇੱਕ ਵਾਰੀ ਦੋ ਵਾਰੀ ਜਿੱਦਾਂ ਉਸ ਜਗ੍ਹਾ 'ਤੇ ਚੱਲ ਜੀਦਾ ਆ, ਫਿਰ ਉਹਦਾ ਪਤਾ ਲੱਗ ਜਾਂਦਾ ਉਸ ਜਗ੍ਹਾ ਦਾ।
ਤਾਂ ਜਿਹੜੇ ਬੱਚੇ ਨਹੀਂ ਅਹ, ਕਰਦੇ ਕੁਛ, ਬਹਿ ਜਾਂਦੇ ਨੇ ਘਰੇ ਹਾਰ ਮੰਨ ਕੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ।
ਜਿਹੜੇ ਬੱਚੇ ਹਾਰ ਮੰਨ ਕੇ ਬਹਿ ਜਾਂਦੇ, ਜਿਨ੍ਹਾਂ ਦੀ ਨਿਗਾਹ ਠੀਕ ਵੀ ਹੁੰਦੀ ਹੈ, ਤੁਸੀਂ ਤਾਂ ਵੀ ਫੁੱਟਬਾਲ ਸਪੋਰਟਸ ਚੁਣੀ, ਸਪੋਰਟਸ ਚੁਣਨ ਦਾ ਕੀ ਕਾਰਨ ਸੀਗਾ?
ਨਹੀਂ ਨਹੀਂ, ਪਤਾ ਨਹੀਂ, ਜਿਹੜੇ ਹਾਰ ਮੰਨ ਕੇ ਬਹਿੰਦੇ ਆ, ਆਪਾਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਹਾਰ ਕਦੇ ਵੀ ਨਹੀਂ ਮੰਨਣੀ ਚਾਹੀਦੀ।
ਹਾਂ,
ਆਪਣੇ ਵੱਲੋਂ ਕੋਸ਼ਿਸ਼ ਕਰਦੇ ਰਹਿਣਾ ਵੀ ਕੋਈ ਵੀ ਗੇਮ, ਪੜ੍ਹਾਈ ਵਗੈਰਾ ਜੋ ਵੀ ਕਰਨਾ ਚਾਹੇ ਵੀ ਮਤਲਬ ਕੋਸ਼ਿਸ਼ ਕਰਦੇ ਰਹਿਣਾ। ਹਾਂਜੀ।
ਤੁਹਾਡੇ ਸਾਰਿਆਂ ਦਾ ਫੁੱਟਬਾਲ 'ਚ ਕਿਵੇਂ ਇੰਟਰਸਟ ਬਣਿਆ?
ਹਾਂਜੀ, ਮਤਲਬ ਜਦੋਂ ਚੀਮਾ ਸਰ ਜੀ ਨੇ ਦੱਸਿਆ ਸਾਨੂੰ ਤਾਂ ਅਸੀਂ ਪਹਿਲੀ ਵਾਰ ਚੇਨਈ ਗਏ ਸੀਗੇ ਔਰ ਸਾਡੀ ਪ੍ਰੈਕਟਿਸ ਵੀ ਵਧੀਆ, ਉੱਥੇ ਖੇਲੇ ਤਾਂ ਫਿਰ ਸਾਨੂੰ ਥੋੜ੍ਹਾ ਥੋੜ੍ਹਾ ਵਧੀਆ ਲੱਗਿਆ।
ਅੱਛਾ,
ਹੁਣ ਅਸੀਂ ਦੂਸਰੀ ਵਾਰ ਖੇਲੇ ਜੀ।
ਤੇ ਪੇਰੈਂਟਸ ਨੇ ਅਲਾਉ ਕਰਤਾ ਸੀ?
ਹਾਂਜੀ ਹਾਂਜੀ, ਬਿਲਕੁਲ।
ਅੱਛਾ, ਤੇ ਘਰੇ ਹੋਰ ਕੀ ਕੌਣ ਕੌਣ ਹੈ ਫੈਮਿਲੀ 'ਚ, ਬਾਕੀ ਸਾਰੇ ਠੀਕ ਨੇ?
ਫੈਮਿਲੀ, ਹਾਂਜੀ, ਸਾਰੇ ਠੀਕ ਆ। ਮੇਰਾ ਛੋਟਾ ਬ੍ਰਦਰ ਹੈ, ਉਹਦਾ ਨਾਂ ਰਾਜੂ ਹੈ ਅਤੇ ਉਹ ਸ਼ੁਰੂ ਤੋਂ blind, ਇੱਕ ਅੱਖ ਤੋਂ blind ਹੈ ਜੀ।
ਹੂੰ। ਤੇ ਸਰ, ਇੱਥੇ ਆਲਮੋਸਟ ਜਿੰਨੇ ਵੀ ਬੱਚੇ ਸਾਰੇ blind ਹੈ?
ਜੀ ਮੈਡਮ, ਉਹਨਾਂ ਦੇ ਨਾਲ ਜਿਹੜੇ ਕੋਚ ਐਂਡ ਮੈਨੇਜਰ ਆਏ ਨੇ, ਉਹਨਾਂ ਨਾਲ ਉਹ ਨਾਰਮਲ ਨੇ, ਬਾਕੀ ਜਿਹੜੇ ਪਲੇਅਰਸ ਨੇ ਉਹ ਸਾਰੇ blind ਨੇ।
ਅੱਛਾ, ਮੈਂ- ਜੇ ਤੁਹਾਡੀ ਨਿਗਾਹ ਠੀਕ ਹੁੰਦੀ ਤਾਂ ਕੀ ਤੁਸੀਂ ਇਹ ਮੌਕਾ ਦਿੰਦੇ ਬੱਚਿਆਂ ਨੂੰ?
ਐ ਹੋ ਸਕਦਾ ਮੈਡਮ ਕਿਤੇ ਅਸੀਂ ਨਸ਼ੇ ਪੱਤੇ ਕਰਕੇ ਵੀ ਡਿੱਗੇ ਹੁੰਦੇ।
ਹੂੰ।
ਮੈਂ ਤਾਂ ਕਹਿੰਦਾ ਖੁਸ਼ ਨਸੀਬ ਆ ਕਿ ਅਸੀਂ blind ਆ, ਕਿਉਂਕਿ ਸਾਨੂੰ ਇਹ ਨਾ ਕੋਈ ਮਾੜੀ ਆਦਤ ਆ ਜੀ, ਨਾ ਜਿੰਨੇ ਮੇਰੇ ਨਾਲ ਜਿਹੜੇ ਪਲੇਅਰ ਨੇ ਇਹਨਾਂ ਨੂੰ ਕੋਈ ਇਹੋ ਜਿਹਾ ਨਸ਼ੇ ਪੱਤੇ ਦੀ ਆਦਤ ਆ।
ਅੱਛਾ,
ਮੈਂ ਖੁਸ਼ ਨਸੀਬ ਹਾਂ।
ਧਿਆਨ ਰੱਖਦੇ ਹੋ ਨਾਲ ਸਾਰਾ?
ਬਿਲਕੁਲ ਮੈਡਮ, ਬਿਲਕੁਲ ਜੀ। ਇਹ ਸਾਡੇ ਬੱਚੇ ਮੈਂ ਐ ਨਹੀਂ, ਜਦੋਂ ਕੈਂਪ ਹੁੰਦਾ ਅਸੀਂ ਨਾਲ ਰਹੀਦਾ ਇਹਨਾਂ ਦੇ ਪੂਰਾ ਸਟਿਕ ਨਾਲ ਜੀ।
ਇਹਨਾਂ ਦੇ ਨਾਲ ਹੀ ਰਹਿੰਦੇ ਹੋ? ਅੱਛਾ, ਅਲੱਗ-ਅਲੱਗ ਸਟੇਟਸ ਤੋਂ ਆਏ ਹੈ।
ਜੀ ਜੀ, ਇਹ ਲੱਭ ਇਹ ਸਾਰੇ ਪੰਜਾਬ ਦੇ ਨੇ, ਅਲੱਗ-ਅਲੱਗ ਸਟੇਟ ਤੋਂ ਜਿਹੜੀਆਂ ਬਾਕੀ ਟੀਮਾਂ ਆਈਆਂ ਨੇ, ਅਸੀਂ ਉਹਨਾਂ ਨਾਲ ਵੀ ਇਹੀ ਗੱਲ ਕਹੀ ਵੀ ਤੁਸੀਂ ਨਸ਼ਾ ਨਾ- ਸਾਡੇ ਕੋਲ, ਅਸੀਂ ਨੋਟਿਸ ਦੇਈਦਾ ਉਹਨਾਂ ਨੂੰ ਇੱਕ ਵੀ ਨਸ਼ਾ ਤੁਹਾਨੂੰ ਕੋਈ ਬਿਲਕੁਲ ਵੀ ਇੱਥੇ ਅਲਾਓ ਨਹੀਂ ਹੈ।
ਹੂੰ ਹੂੰ। ਤਾਂ ਬਿਲਕੁਲ ਇੱਥੇ ਕੁੜੀਆਂ ਵੀ ਹੈਗੀਆਂ, ਕੁੜੀਆਂ ਵੱਲੋਂ ਵੀ ਖੇਡੀ ਜਾ ਰਹੀ। ਕੁੜੀਆਂ ਬਹੁਤ ਘੱਟ ਸਪੋਰਟਸ 'ਚ ਦੇਖੀਆਂ ਜਾਂਦੀਆਂ, ਪਰ ਇਹ ਉਹ ਵੀ blind ਕੁੜੀਆਂ।
ਜੀ ਜੀ, blind ਕੁੜੀਆਂ ਖੇਡਦੀਆਂ ਨੇ, ਪਰ ਥੋੜ੍ਹਾ ਜਿਹਾ ਜਿਹੜੀ ਮੋਬਿਲਿਟੀ ਆ ਕੁੜੀਆਂ ਦੀ ਉਹ ਥੋੜ੍ਹੀ ਜਿਹੀ ਘੱਟ ਹੁੰਦੀ ਹੈ ਕਈ ਵਾਰੀ, ਕਿਉਂਕਿ ਲੜਕੇ ਬਾਹਰ ਨਿਕਲ ਜਾਂਦੇ ਨੇ, ਲੜਕੇ ਕਾਲਜਾਂ 'ਚ ਪੜ੍ਹਦੇ ਨੇ, ਲੜਕੀਆਂ ਦਾ ਥੋੜ੍ਹਾ ਮੁਸ਼ਕਿਲ ਹੋ ਜਾਂਦਾ, ਘਰਦੇ ਕਹਿੰਦੇ ਕੀ ਕਰੂਗੀ, ਇਹ blind ਆ।
ਹੋ ਜਾਏਗੀ।
ਪਰ ਨਹੀਂ, ਅਸੀਂ ਕਹਿੰਦੇ ਅਸੀਂ blind ਸਕੂਲ ਜਿਹੜੇ ਸਾਡੇ, ਅਸੀਂ ਉਹਨਾਂ ਨੂੰ ਵੀ ਅਪੀਲ ਕਰਾਂਗੇ, ਜਿਵੇਂ ਕਿ blind ਸਕੂਲ ਜਮਾਲਪੁਰ ਆ, ਵੀ ਆਰ ਟੀ ਸੀ ਹੈਬੋਵਾਲ 'ਚ ਆ, ਅਸੀਂ ਉਹਨਾਂ ਤਾਈਂ ਵੀ ਅਪਰੋਚ ਕੀਤੀ ਆ ਕਿ ਸਾਨੂੰ ਤੁਸੀਂ ਛੋਟੇ ਬੱਚੇ ਲੜਕੇ ਲੜਕੀਆਂ ਦਿਖਾਓ ਜਿਨ੍ਹਾਂ ਨੂੰ ਅਸੀਂ ਟ੍ਰੇਨਡ ਕਰ ਸਕੀਏ।
ਤਾਂ ਬਿਲਕੁਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਉਹ ਬੱਚੇ ਹੈ ਜਿਨ੍ਹਾਂ ਨੂੰ ਦਿਖਦਾ ਨਹੀਂ, ਪਰ ਤਾਂ ਵੀ ਇਹਨਾਂ ਨੇ ਸਪੋਰਟਸ ਚੁਣੀ। ਫੁੱਟਬਾਲ ਦਾ ਟੂਰਨਾਮੈਂਟ ਇੱਥੇ ਚੱਲ ਰਿਹਾ, ਫਾਈਨਲ ਮੈਚ ਅੱਜ, ਉੱਥੇ ਖੇਡਣ ਆਏ ਹੋਏ ਨੇ। ਤਾਂ ਤੁਸੀਂ ਮੇਰੇ ਪਿੱਛੇ ਜ਼ਰੂਰ ਤਸਵੀਰਾਂ ਦਿਖਾਓ ਜ਼ਰੂਰ। ਇੱਥੇ ਸਿਰਫ ਮੁੰਡੇ ਨਹੀਂ, ਕੁੜੀਆਂ ਵੱਲੋਂ ਵੀ ਫੁੱਟਬਾਲ ਖੇਡੀ ਜਾ ਰਹੀ ਹੈ। ਭਾਵੇਂ ਉਹਨਾਂ ਨੂੰ ਦਿਖਦਾ ਨਹੀਂ ਹੈ, ਪਰ ਉਹਨਾਂ ਨੇ ਇਹ ਰਾਹ ਚੁਣਿਆ। ਕੁੜੀਆਂ ਨੇ ਹਾਰ ਨਹੀਂ ਮੰਨੀ, ਕੁੜੀਆਂ ਨੇ ਫੁੱਟਬਾਲ ਚੁਣੀ, ਆਪਣਾ ਜਜ਼ਬਾ ਕਾਇਮ ਰੱਖਿਆ। ਮੈਂ ਤੁਹਾਨੂੰ ਇਹੀ ਅਪੀਲ ਕਰਾਂਗੀ ਕਿ ਜੇਕਰ ਤੁਸੀਂ ਫਿਜ਼ੀਕਲੀ ਵੀ ਪੂਰੇ ਠੀਕ ਹੋ ਤਾਂ ਵੀ ਤੁਸੀਂ ਹਾਰ ਮੰਨ ਲੈਂਦੇ ਹੋ, ਤਾਂ ਬਿਲਕੁਲ ਘਰ ਬੈਠੇ ਹਾਰ ਨਾ ਮੰਨੋ ਜਾਂ ਟਿੱਪਣੀਆਂ ਨਾ ਕਰੋ ਘਰ ਬੈਠ ਕੇ। ਇਹਨਾਂ ਵੱਲ ਇਹ ਤਸਵੀਰਾਂ ਦੇਖ ਲਓ, ਤੁਹਾਨੂੰ ਵੀ ਜ਼ਰੂਰ ਤੁਹਾਡੇ 'ਚ ਵੀ ਜਜ਼ਬਾ ਆ ਜਾਏਗਾ। ਇਹ ਉਹ ਬੱਚੇ ਹੈ ਜਿਨ੍ਹਾਂ ਨੂੰ ਦਿਖਦਾ ਨਹੀਂ, ਤਾਂ ਵੀ ਇਹਨਾਂ ਨੇ ਸਪੋਰਟਸ ਚੁਣੀ।
ਜੇ ਤੁਹਾਡੀ ਨਿਗਾਹ ਠੀਕ ਹੁੰਦੀ ਤਾਂ ਕੀ ਤੁਸੀਂ ਇਹ ਮੌਕਾ ਦਿੰਦੇ ਬੱਚਿਆਂ ਨੂੰ?
ਹੋ ਸਕਦਾ ਮੈਡਮ ਕਿਤੇ ਅਸੀਂ ਨਸ਼ੇ ਪੱਤੇ ਕਰਕੇ ਵੀ ਡਿੱਗੇ ਹੁੰਦੇ। ਮੈਂ ਤਾਂ ਕਹਿੰਦਾ ਖੁਸ਼ ਨਸੀਬ ਹਾਂ ਕਿ ਅਸੀਂ blind ਆ। ਮੈਂ ਇਹਨਾਂ ਬੱਚਿਆਂ ਨੂੰ ਮੋਟੀਵੇਟ ਕੀਤਾ ਵੀ ਤੁਸੀਂ ਫੁੱਟਬਾਲ ਖੇਡੋਗੇ। ਇਹ ਜਿਹੜੇ ਮੇਰੇ ਨਾਲ ਬੱਚੇ ਖੜੇ ਨੇ, ਇਹਨਾਂ ਦਾ ਦੂਸਰਾ ਤੀਸਰਾ ਟੂਰਨਾਮੈਂਟ ਹੈ।
ਚੇਨਈ ਹੋਇਆ ਮੈਚ ਫਸਟ ਜੋ ਨੈਸ਼ਨਲ ਲੈਵਲ ਦਾ ਸੀ, ਉੱਥੋਂ ਅਸੀਂ ਖੇਲ ਕੇ ਆਏ। ਫਿਰ ਤੁਹਾਨੂੰ ਇੰਟਰਸਟ ਆਉਣ ਲੱਗ ਗਿਆ, ਥੋੜ੍ਹਾ ਥੋੜ੍ਹਾ ਇੰਟਰਸਟ ਆਇਆ ਤਾਂ ਅਸੀਂ ਕਿਹਾ ਹੁਣ ਅਸੀਂ ਖੇਲਾਂਗੇ ਇਹਨੂੰ।
ਉਹਦੇ ਵਿੱਚ ਮੈਂ ਜਿੱਦਾਂ ਕੋਡ ਹੁੰਦਾ ਇੱਕ, ਜਿੱਦਾਂ ਕੋਈ ਵੀ ਪਲੇਅਰ ਖੜੇ ਹੁੰਦੇ ਆ, ਉਹਦੇ ਵਿੱਚ ਵਾਈ ਬੋਲਣਾ ਹੁੰਦਾ ਹਰੇਕ ਤਿੰਨ ਚਾਰ ਸਕਿੰਟ ਦੇ ਬਾਅਦ।
ਅੱਛਾ।
ਤੇ ਜਦੋਂ ਵਾਈ ਬੋਲਦੇ ਪਤਾ ਲੱਗ ਜਾਂਦਾ, ਜਦੋਂ ਅਸੀਂ ਬੋਲ ਲੈ ਕੇ ਆਉਂਦੇ ਆ ਤੇ ਪਤਾ ਲੱਗ ਜਾਂਦਾ ਕਿ ਮੂਹਰੇ ਪਲੇਅਰ ਖੜਾ ਆ। ਫੁੱਟਬਾਲ ਦੇ ਵਿੱਚ ਵੀ ਜਿੱਦਾਂ ਘੁੰਗਰੂ ਹੁੰਦੇ ਜਾਂ ਕੁਛ ਇੱਦਾਂ ਹੁੰਦਾ ਕਿ ਜਿਹੜੀ ਆਵਾਜ਼ ਆਈ ਜਾਵੇ ਬੋਲ ਦੇ ਵਿੱਚ, ਉਹ ਆਵਾਜ਼ ਨੂੰ ਸੁਣ ਸੁਣ ਕੇ ਅਸੀਂ ਅੱਗੇ ਲੈ ਕੇ ਜਾਈਦਾ।
ਜਿਹੜੇ ਹਾਰ ਮੰਨ ਕੇ ਬਹਿੰਦੇ ਆ, ਆਪਾਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਹਾਰ ਕਦੇ ਵੀ ਨਹੀਂ ਮੰਨਣੀ ਚਾਹੀਦੀ। ਆਪਣੇ ਵੱਲੋਂ ਕੋਸ਼ਿਸ਼ ਕਰਦੇ ਰਹਿਣਾ ਵੀ ਕੋਈ ਵੀ ਗੇਮ, ਪੜ੍ਹਾਈ ਵਗੈਰਾ ਜੋ ਵੀ ਕਰਨਾ ਚਾਹੇ ਵੀ ਮਤਲਬ ਕੋਸ਼ਿਸ਼ ਕਰਦੇ ਰਹਿਣਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਹਾਂ ਹਰਪ੍ਰੀਤ ਕੌਰ। ਅੱਜ ਨਾ ਤੁਹਾਨੂੰ ਇੱਕ ਬਹੁਤ ਹੀ ਸੋਹਣੀ ਤਸਵੀਰ ਦਿਖਾਉਣ ਜਾ ਰਿਹਾ, ਜਿਹਨੂੰ ਦੇਖ ਕੇ ਤੁਹਾਡੀ ਵੀ ਰੂਹ ਇੱਕ ਵਾਰੀ ਜ਼ਰੂਰ ਖੁਸ਼ ਹੋ ਜਾਏਗੀ। ਅੱਜ ਲੁਧਿਆਣੇ ਦੇ ਪੀਓਯੂ ਵਿੱਚ ਮੌਜੂਦ ਆ, ਜਿੱਥੇ blind ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿੱਥੇ ਸਿਰਫ ਉਹ ਬੱਚੇ ਫੁੱਟਬਾਲ ਖੇਲ ਰਹੇ ਨੇ ਜਿਨ੍ਹਾਂ ਨੂੰ ਦਿਖਦਾ ਨਹੀਂ ਹੈ, blind ਨੇ। ਤਾਂ ਬੱਚੇ ਵੀ ਸਾਡੇ ਨਾਲ ਮੌਜੂਦ ਹੈ, ਐਸੋਸੀਏਸ਼ਨ ਦੇ ਜਨਰਲ ਸੈਕਟਰੀ ਵੀ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਾਂਗੇ ਕਿਵੇਂ ਫੁੱਟਬਾਲ ਚੁਣੀ, ਕਿਵੇਂ ਰਾਹ ਬਣਿਆ, ਕਿਵੇਂ blind ਹੋਏ, ਸਾਰੀ ਗੱਲਾਂ ਬਾਤਾਂ ਕਰਾਂਗੇ। ਤਾਂ ਪਹਿਲੇ ਤਾਂ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ Daily Post Punjabi ਤੇ।
Thank you ma'am.
Thank you ਜੀ। ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਖੁਸ਼ੀ ਵਾਲੀ ਗੱਲ ਹੈ ਜੀ ਕਿ ਤੁਸੀਂ ਇਸ ਟੂਰਨਾਮੈਂਟ ਨੂੰ ਵੀ ਕਵਰੇਜ ਕਰਨ ਆਏ ਹੋ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ। ਤੇ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਪਹਿਲੇ ਤਾਂ ਸਰ, ਜੇ ਤੁਸੀਂ blind ਹੋ ਤਾਂ ਤੁਸੀਂ ਇਹ ਮ- ਚੁਣਿਆ ਕਿ ਮੈਂ ਬੱਚਿਆਂ ਨੂੰ ਵੀ ਇਹ ਮੌਕਾ ਦੇਵਾਂ blind ਫੁੱਟਬਾਲ ਦਾ?
ਜੀ ਮੈਡਮ, ਮੈਂ ਬਾਈ ਬਰਥ ਹੀ blind ਹਾਂ ਜੀ ਤੇ ਮੈਂ ਪਹਿਲਾਂ ਵੀ ਸਪੋਰਟਸ ਕਰਦਾ ਸੀ।
ਹੂੰ ਹੂੰ
ਮੈਂ ਖੁਦ ਐਥਲੈਟਿਕ ਵਿੱਚ ਇੰਟਰਨੈਸ਼ਨਲ ਪਲੇਅਰ ਹਾਂ, ਪਹਿਲਾ ਪੰਜਾਬ ਦਾ ਗੋਲਡ ਮੈਡਲਿਸਟ ਹਾਂ ਮੈਂ, ਔਰ ਮੈਂ ਇਸ ਸਮੇਂ ਪੰਚਾਇਤ ਸੈਕਟਰੀ ਦੀ ਪੋਸਟ ਲੁਧਿਆਣਾ ਟੂ ਵਿੱਚ ਤਾਇਨਾਤ ਹਾਂ ਜੀ।
ਤੇ ਤੁਸੀਂ ਬੱਚਿਆਂ ਨੂੰ ਮੌਕਾ ਦਿੱਤਾ, ਪਹਿਲਾਂ ਵੀ blind ਫੁੱਟਬਾਲ ਸੀਗੀ ਕਿ ਹੁਣ ਆਈ ਹੈ, ਟੂਰਨਾਮੈਂਟਸ ਹੁਣ ਕਰਵਾਏ ਜਾ ਰਹੇ ਨੇ?
ਨਹੀਂ, ਫੁੱਟਬਾਲ, blind ਫੁੱਟਬਾਲ ਤਾਂ ਜਿਹੜੀ ਜਦੋਂ ਸੈਕਿੰਡ ਵਰਲਡ ਵਾਰ ਹੋਈ ਸੀ, ਉਹਦੇ ਵਿੱਚ ਜਿਹੜੇ ਪਰਮਾਣੂ ਬੰਬ ਦੇ ਨਾਲ ਕਾਫੀ ਲੋਕਾਂ ਦੀਆਂ ਜਿਹੜੀ ਨਜ਼ਰ ਚਲੀ ਗਈ ਸੀ, ਉਹਨਾਂ ਦੀ Entertainment ਵਾਸਤੇ ਕੁਛ ਇਹੋ ਜਿਹੀ ਚੀਜ਼ ਬਣਾਈ ਸੀ ਕਿਸੇ ਨੇ ਕਿ ਇਹ ਵੀ ਬੱਚੇ ਜਿਹੜੇ ਬੰਦੇ ਜਿਹੜੇ ਬੋਰ ਨਾ ਹੋ ਸਕਣ।
ਹੂੰ ਹਾਂ। ਹੂੰ
ਫਿਰ ਉਸ ਤੋਂ ਬਾਅਦ ਹੌਲੀ ਹੌਲੀ ਇਹ blind ਫੁੱਟਬਾਲ ਜਿਹੜੀ ਆ ਇਹ ਡਿਵੈਲਪ ਹੁੰਦੀ ਗਈ।
ਹੂੰ
ਉਸ ਤੋਂ ਬਾਅਦ ਜਿਹੜਾ ਅੱਜ ਇਹ ਆਪਣਾ ਜਿਹੜਾ ਅਸਲੀ ਰੰਗ ਦਿਖਾਉਣ ਲੱਗ ਗਈ ਹੈ।
ਤਾਂ ਬੱਚੇ ਹੋਰ ਵੀ ਜੁੜ ਰਹੇ ਆ ਨਾਲ ਇੱਦਾਂ ਦੇ, ਜਿਵੇਂ ਜਿਹੜੇ ਵੀ blind ਨੇ ਜਾਂ ਜਿਹਨਾਂ ਨੂੰ ਜਿ- ਜਿਨ੍ਹਾਂ ਨੂੰ ਨਹੀਂ ਵੀ ਦਿਖਦਾ, ਉਹ ਵੀ ਤੁਹਾਡੇ ਨਾਲ ਇਸ ਐਸੋਸੀਏਸ਼ਨ ਨਾਲ ਜੁੜੇ ਹੋਏ ਨੇ, ਤਾਂ ਕਿਸ ਬੇਸ ਤੇ ਆ ਕੇ ਜੁੜਦੇ ਆ, ਕੀ ਕਹਿੰਦੇ ਆ?
ਬਹੁਤ ਜਿਹੜੇ ਬੱਚੇ ਨੇ, ਪਹਿਲੀ ਗੱਲ ਤਾਂ ਲੋਕਾਂ ਨੂੰ ਅਜੇ ਪਤਾ ਹੀ ਨਹੀਂ ਸੀਗਾ ਵੀ blind ਫੁੱਟਬਾਲ ਵੀ ਖੇਡ ਸਕਦੇ ਨੇ, ਕਿ ਸਾਰਿਆਂ ਵਾਸਤੇ ਇੱਕ ਨਵੀਂ ਚੀਜ਼ ਸੀ।
ਹਾਂ।
ਮੈਨੂੰ ਵੀ ਦੋ ਕੁ ਸਾਲ ਪਹਿਲਾਂ ਹੀ ਜਿਹੜਾ ਪਤਾ ਲੱਗਿਆ ਇਹ ਕਿ blind ਫੁੱਟਬਾਲ ਵੀ ਖੇਡ ਸਕਦੇ ਨੇ। ਫਿਰ ਮੈਂ ਉਹਨੂੰ ਵਿਜ਼ਿਟ ਕਰਨ ਵਾਸਤੇ ਗਿਆ। ਫਿਰ ਮੈਂ ਬੱਚਿਆਂ ਨੂੰ, ਇਹ ਜਿਹੜੇ ਮੇਰੇ ਨਾਲ ਬੱਚੇ ਖੜੇ ਨੇ, ਇਹਨਾਂ ਦਾ ਦੂਸਰਾ ਤੀਸਰਾ ਟੂਰਨਾਮੈਂਟ ਆ ਜੀ ਇਹ, ਤੇ ਫਿਰ ਮੈਂ ਇਹਨਾਂ ਬੱਚਿਆਂ ਨੂੰ ਮੋਟੀਵੇਟ ਕੀਤਾ ਵੀ ਤੁਸੀਂ ਫੁੱਟਬਾਲ ਖੇਡੋਗੇ। ਹਾਲਾਂਕਿ ਸਾਡੀ ਪ੍ਰੈਕਟਿਸ ਬਹੁਤ ਘੱਟ ਹੁੰਦੀ ਹੈ ਕਿਉਂਕਿ ਸਾਡੇ ਕੋਲ ਨਾ ਪ੍ਰੋਪਰ ਗਰਾਊਂਡ ਆ।
ਹੂੰ
ਇਹ ਜਿਹੜੇ ਤੁਸੀਂ ਸਾਈਡ ਬੋਰਡ ਦੇਖ ਰਹੇ ਹੋ, ਇਹ ਕਾਫੀ ਕੋਸਟਲੀ ਨੇ।
ਹੂੰ ਅੱਛਾ।
ਇਹ ਜਿਹੜਾ ਇਹਨਾਂ ਨੇ ਵਰਧਮਾਨ ਸਪੈਸ਼ਲ ਸਟੀਲ ਨੇ ਇਹ ਸਾਨੂੰ ਸਪਾਂਸਰ ਕਰਨ ਦਾ ਵਾਅਦਾ ਕੀਤਾ ਜੀ, ਤੇ ਉਹਦੇ ਨਾਲ ਅੱਗੇ ਬੜੀ ਟੀਮ ਸਾਡੀ ਵਧੀਆ ਸਟਰੋਂਗ ਬਣ ਜੂ।
ਹੂੰ। ਤਾਂ ਕਈ ਨਾ ਲੋਕੀ ਜਿਨ੍ਹਾਂ ਦੀ ਨਿਗਾਹ ਵੀ ਠੀਕ ਹੁੰਦੀ ਹੈ, ਫਿਜ਼ੀਕਲੀ ਵੀ ਠੀਕ ਹੁੰਦੇ ਨੇ, ਤਾਂ ਵੀ ਉਹ ਲੋਕ ਅੱਗੇ ਨਹੀਂ ਵੱਧਦੇ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਇਹੀ ਕਹੂੰਗਾ ਜੀ, ਇੱਕ ਸਪੋਰਟਸ ਦੇ ਨਾਲ ਜਿਹੜੇ ਬੰਦੇ ਨੂੰ ਜੁੜਨਾ ਚਾਹੀਦਾ।
ਹੂੰ।
ਇੱਕ ਤਾਂ ਸਾਡੀ ਜਿਹੜੀ ਫਿਜ਼ੀਕਲ ਫਿਟਨੈਸ ਬਣੀ ਰਹਿੰਦੀ ਹੈ ਜੀ, ਇੱਕ ਸਾਡੇ 'ਚ ਆਪਸੀ ਪ੍ਰੇਮ ਭਾਈਚਾਰਾ ਬਣਿਆ ਰਹਿੰਦਾ, ਦੂਸਰਾ ਇੱਕ ਨਸ਼ਿਆਂ ਤੋਂ ਦੂਰ ਰਹਿੰਦੇ ਆ।
ਹੂੰ। ਹਾਂ, ਬਿਲਕੁਲ, ਨੌਜਵਾਨ ਅੱਜਕੱਲ ਨਸ਼ੇ ਨਾਲ ਬਹੁਤ ਜੁੜ ਰਹੇ ਨੇ। ਤਾਂ ਇਹ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਅਕੋਰਡਿੰਗ ਤੁਸੀਂ ਕਿੱਦਾਂ ਜੁੜੇ ਪਹਿਲੇ ਤਾਂ ਫੁੱਟਬਾਲ ਨਾਲ ਕਿਵੇਂ ਜੁੜੇ?
ਹਾਂਜੀ ਸਰ।
ਮੈਮ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਤੁਸੀਂ ਸਾਡੀ ਨਿਊਜ਼ ਕਵਰ ਕਰਨ ਆਏ ਔਰ ਮੇਰਾ ਨਾਮ ਗੁਰਜੋਤ ਗਿੱਲ ਆ।
ਹੂੰ।
ਤਾਂ ਮੈਂ ਜੁੜਿਆ ਪਹਿਲਾਂ ਚੀਮਾ ਭਾਜੀ ਨਾਲ, ਇਹਨਾਂ ਨੇ ਸਾਨੂੰ ਦੱਸਿਆ ਕਿ ਇੱਕ blind ਫੁੱਟਬਾਲ ਵੀ ਹੁੰਦਾ।
ਹੂੰ।
ਚਲੋ ਮੈਂ ਵੈਸੇ ਵੀ ਸਪੋਰਟਸ 'ਚ ਇੰਟਰਸਟ ਰੱਖਦਾ ਸੀ ਸ਼ੁਰੂ ਤੋਂ ਹੀ, ਤਾਂ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆਪਾਂ ਟਰਾਈ ਕਰ ਲੈਂਦੇ ਹਾਂ।
ਅੱਛਾ।
ਫਿਰ ਸਾਡਾ ਇੱਕ ਫਸਟ ਜੋ ਟਰਾਇਲ ਹੋਇਆ ਲਵਲੀ ਯੂਨੀਵਰਸਿਟੀ, ਅਸੀਂ ਤਿੰਨ ਦਿਨ ਦਾ ਕੈਂਪ ਲਗਾਇਆ ਉੱਥੇ, ਤਾਂ ਉੱਥੇ ਥੋੜ੍ਹੀ ਬਹੁਤ ਪ੍ਰੈਕਟਿਸ ਕੀਤੀ ਅਸੀਂ।
ਅੱਛਾ। ਹੂੰ।
ਤਾਂ ਫਿਰ ਸਾਡਾ ਇੱਕ ਚੇਨਈ ਹੋਇਆ ਮੈਚ ਫਸਟ ਜੋ ਨੈਸ਼ਨਲ ਲੈਵਲ ਦਾ ਸੀ, ਉੱਥੋਂ ਅਸੀਂ ਖੇਲ ਕੇ ਆਏ।
ਹੂੰ।
ਫਿਰ ਤੁਹਾਨੂੰ ਇੰਟਰਸਟ ਆਉਣ ਲੱਗ ਗਿਆ, ਥੋੜ੍ਹਾ ਥੋੜ੍ਹਾ ਇੰਟਰਸਟ ਆਇਆ ਤਾਂ ਅਸੀਂ ਕਿਹਾ ਹੁਣ ਅਸੀਂ ਖੇਲਾਂਗੇ ਇਹਨੂੰ, ਹੋਰ ਅੱਗੇ ਜਾਵਾਂਗੇ, ਅਸੀਂ ਇੰਟਰਨੈਸ਼ਨਲ ਜ਼ੋਨ ਤੱਕ ਜਾ ਜਾਵਾਂਗੇ।
ਹੂੰ।
ਤਾਂ ਫਿਰ ਅਸੀਂ ਪ੍ਰੈਕਟਿਸ ਕੀਤੀ ਥੋੜ੍ਹੀ ਥੋੜ੍ਹੀ, ਤਾਂ ਫਿਰ ਅਸੀਂ ਨੈਸ਼ਨਲ ਖੇਲਾ, ਜ਼ੋਨ ਖੇਲਿਆ।
ਨਜ਼ਰ ਕਿਵੇਂ ਗਈ ਸੀ ਤੁਹਾਡੀ, ਨਿਗਾਹ ਕਿਵੇਂ ਗਈ?
ਮੈਮ ਮੇਰੇ ਸੱਟ ਲੱਗ ਗਈ ਸੀਗੀ ਜਦ ਮੈਂ ਛੋਟਾ ਸੀ।
ਕਿੰਨੀ ਉਮਰ 'ਚ?
ਹਾਂ, ਜਦੋਂ ਮੈਂ ਬਰਥ ਹੋਇਆ ਨਾ ਮੇਰਾ, ਉਹ ਤਦ ਹੀ ਨਰਸ ਕੋਲੋਂ ਗਿਰ ਗਿਆ ਸੀ।
ਅੱਛਾ ਅੱਛਾ, ਉਸ ਤੋਂ ਬਾਅਦ ਦੀ ਨਿਗਾਹ ਨਹੀਂ ਗਈ ਤੁਹਾਡੀ?
ਨਹੀਂ, ਗਈ ਨਹੀਂ ਸੀ।
ਅੱਛਾ।
ਬਾਅਦ 'ਚੋਂ ਫਿਰ ਇੱਕ ਦੁਬਾਰਾ ਲੱਗੀ, ਫਿਰ ਉਹ ਡੈਮੇਜ ਉਸੇ ਜਗ੍ਹਾ 'ਤੇ ਹੋਇਆ, ਤਾਂ ਉਸ ਕਰਕੇ ਬਲੱਡ ਨਿਕਲ ਗਿਆ, ਉਹ ਨਾੜ 'ਤੇ ਜੰਮ ਗਿਆ ਸਾਰਾ।
ਅੱਛਾ ਅੱਛਾ। ਤਾਂ ਨਿਸ਼ਾਂਤ, ਆਪਣੇ ਕੰਮ ਕਿਵੇਂ ਕਰਦੇ ਹੋ? ਆਪਣੇ ਕੰਮ ਕਰਨ ਨੂੰ ਔਖਾ ਨਹੀਂ ਹੁੰਦਾ ਫਿਰ?
ਨਹੀਂ ਮੈਮ, ਜਿੱਦਾਂ ਪਹਿਲਾਂ ਪਹਿਲਾਂ ਕਾਫੀ ਦਿੱਕਤ ਆ ਰਹੀ ਸੀ, ਮੈਂ ਜਿੱਦਾਂ ਬਾਅਦ ਚੋਂ blind ਹੋਇਆ ਅਤੇ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਜਿੱਦਾਂ ਆਦਤ ਪੈ ਜਾਂਦੀ ਹੈ, ਪਤਾ ਲੱਗ ਜਾਂਦਾ ਚੀਜ਼ਾਂ ਕਿੱਥੇ ਹੈਗੀਆਂ ਕਿੱਥੇ ਨਹੀਂ, ਅਤੇ ਉਸ ਹਿਸਾਬ ਨਾਲ ਬੰਦਾ ਹੋ ਜਾਂਦਾ ਹੈ।
ਹੂੰ। ਜਦੋਂ ਫੁੱਟਬਾਲ ਖੇਡਦੇ ਹੋ, ਕਿਵੇਂ ਸੁਣਦੇ ਹੋ ਨਾਲ ਦੇ ਪਲੇਅਰਸ ਨੂੰ ਜਾਂ ਬਾਲ ਨੂੰ, ਕਿੱਧਰ ਨੂੰ ਬਾਲ ਆ ਰਹੀ ਹੈ?
ਹਾਂਜੀ, ਉਹਦੇ ਵਿੱਚ ਮੈਂ ਜਿੱਦਾਂ ਕੋਡ ਹੁੰਦਾ ਇੱਕ, ਜਿੱਦਾਂ ਕੋਈ ਵੀ ਪਲੇਅਰ ਖੜ੍ਹੇ ਹੁੰਦੇ ਆ, ਉਹਦੇ ਵਿੱਚ ਵਾਏ ਬੋਲਣਾ ਹੁੰਦਾ ਹਰੇਕ ਤਿੰਨ ਚਾਰ ਸਕਿੰਟ ਦੇ ਬਾਅਦ।
ਅੱਛਾ। ਅੱਛਾ।
ਅਤੇ ਜਦੋਂ ਵਾਏ ਬੋਲਦੇ ਪਤਾ ਲੱਗ ਜਾਂਦਾ, ਜਦੋਂ ਅਸੀਂ ਬੋਲ ਲੈ ਕੇ ਆਉਂਦੇ ਹਾਂ ਤਾਂ ਪਤਾ ਲੱਗ ਜਾਂਦਾ ਕਿ ਮੂਹਰੇ ਪਲੇਅਰ ਖੜ੍ਹਾ ਆ। ਪਲੇਅਰ ਦੇ ਵਿੱਚ ਵੀ ਜਿੱਦਾਂ ਪਲੇ ਸੋਰੀ ਫੁੱਟਬਾਲ ਦੇ ਵਿੱਚ ਵੀ ਜਿੱਦਾਂ ਘੁੰਗਰੂ ਹੁੰਦੇ ਜਾਂ ਕੁਛ ਇੱਦਾਂ ਹੁੰਦਾ ਕਿ ਜਿਹੜੀ ਆਵਾਜ਼ ਆਈ ਜਾਵੇ ਬੋਲ ਦੇ ਵਿੱਚ, ਉਹ ਆਵਾਜ਼ ਨੂੰ ਸੁਣ ਸੁਣ ਕੇ ਅਸੀਂ ਅੱਗੇ ਲੈ ਕੇ ਜਾਈਦੀ ਬੋਲ।
ਅੱਛਾ। ਹੂੰ। ਤਾਂ ਬੱਚੇ ਨਾ ਤੁਹਾਡੀ ਨਿਗਾਹ ਨਹੀਂ ਗਈ, ਜਿਨ੍ਹਾਂ ਦੀ ਠੀਕ ਵੀ ਹੁੰਦੀ ਹੈ, ਜਿਨ੍ਹਾਂ ਦਾ ਫਿਜ਼ੀਕਲੀ ਸਭ ਕੁਝ ਠੀਕ ਹੁੰਦਾ, ਉਹ ਤਾਂ ਵੀ ਘਰੇ ਹਾਰ ਮੰਨ ਕੇ ਬਹਿ ਜਾਂਦੇ ਆ। ਤੁਸੀਂ ਸਟੱਡੀ ਵੀ ਕਰ ਰਹੇ ਹੋ ਨਾ ਨਾਲ ਨਾਲ?
ਯੈਸ ਯੈਸ ਮੈਮ, ਮੈਂ ਬੀਐਡ ਕਰ ਰਿਹਾ ਖੁਦ।
ਜੀ ਮੈਮ।
ਅੱਛਾ, ਤੇ ਤੁਸੀਂ ਕੀ ਕਰ ਰਹੇ ਹੋ ਸਟੱਡੀ?
ਮੈਮ ਮੈਂ ਐਮ ਏ ਕਰ ਰਿਹਾ ਵੋਕਲ ਦੇ ਵਿੱਚ।
ਅੱਛਾ, ਤੇ ਔਖਾ ਹੁੰਦਾ ਫਿਰ ਜਦੋਂ ਘਰੇ ਹੁੰਦੇ ਹੋ?
ਹਾਂਜੀ।
ਹੁਣ ਤਾਂ ਚਲੋ ਤੁਸੀਂ ਟੂਰਨਾਮੈਂਟ ਤੇ ਆਏ ਹੋਏ ਹੋ, ਜਦੋਂ ਘਰੇ ਹੁੰਦੇ ਹੋ ਉਹਦੇ ਆਪ ਉਦੋਂ ਆਪਦੇ ਕੰਮ ਕਿਵੇਂ ਕਰਦੇ ਹੋ? ਘਰ ਦੇ ਨਾਲ ਹੈਲਪ ਕਰਦੇ ਆ?
ਮੈਮ ਘਰੇ ਤਾਂ ਮੈਮ ਲੋੜ ਪੈਂਦੀ ਨਹੀਂ ਇੰਨਾ ਘਰੇ, ਕਿਉਂਕਿ ਸਾਰਾ ਪਤਾ ਹੀ ਹੁੰਦਾ ਆ ਕਿੱਥੇ ਹੈਗਾ।
ਹੁਣ ਆਦਤ ਪੈ ਗਈ।
ਹਾਂਜੀ ਹਾਂਜੀ, ਜਿੱਦਾਂ ਇੱਕ ਵਾਰੀ ਦੋ ਵਾਰੀ ਜਿੱਦਾਂ ਉਸ ਜਗ੍ਹਾ 'ਤੇ ਚੱਲ ਜੀਦਾ ਆ, ਫਿਰ ਉਹਦਾ ਪਤਾ ਲੱਗ ਜਾਂਦਾ ਉਸ ਜਗ੍ਹਾ ਦਾ।
ਤਾਂ ਜਿਹੜੇ ਬੱਚੇ ਨਹੀਂ ਅਹ, ਕਰਦੇ ਕੁਛ, ਬਹਿ ਜਾਂਦੇ ਨੇ ਘਰੇ ਹਾਰ ਮੰਨ ਕੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ।
ਜਿਹੜੇ ਬੱਚੇ ਹਾਰ ਮੰਨ ਕੇ ਬਹਿ ਜਾਂਦੇ, ਜਿਨ੍ਹਾਂ ਦੀ ਨਿਗਾਹ ਠੀਕ ਵੀ ਹੁੰਦੀ ਹੈ, ਤੁਸੀਂ ਤਾਂ ਵੀ ਫੁੱਟਬਾਲ ਸਪੋਰਟਸ ਚੁਣੀ, ਸਪੋਰਟਸ ਚੁਣਨ ਦਾ ਕੀ ਕਾਰਨ ਸੀਗਾ?
ਨਹੀਂ ਨਹੀਂ, ਪਤਾ ਨਹੀਂ, ਜਿਹੜੇ ਹਾਰ ਮੰਨ ਕੇ ਬਹਿੰਦੇ ਆ, ਆਪਾਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਹਾਰ ਕਦੇ ਵੀ ਨਹੀਂ ਮੰਨਣੀ ਚਾਹੀਦੀ।
ਹਾਂ,
ਆਪਣੇ ਵੱਲੋਂ ਕੋਸ਼ਿਸ਼ ਕਰਦੇ ਰਹਿਣਾ ਵੀ ਕੋਈ ਵੀ ਗੇਮ, ਪੜ੍ਹਾਈ ਵਗੈਰਾ ਜੋ ਵੀ ਕਰਨਾ ਚਾਹੇ ਵੀ ਮਤਲਬ ਕੋਸ਼ਿਸ਼ ਕਰਦੇ ਰਹਿਣਾ। ਹਾਂਜੀ।
ਤੁਹਾਡੇ ਸਾਰਿਆਂ ਦਾ ਫੁੱਟਬਾਲ 'ਚ ਕਿਵੇਂ ਇੰਟਰਸਟ ਬਣਿਆ?
ਹਾਂਜੀ, ਮਤਲਬ ਜਦੋਂ ਚੀਮਾ ਸਰ ਜੀ ਦੱਸਿਆ ਸਾਨੂੰ ਤਾਂ ਅਸੀਂ ਪਹਿਲੀ ਵਾਰ ਚੇਨਈ ਗਏ ਸੀਗੇ ਔਰ ਸਾਡੀ ਪ੍ਰੈਕਟਿਸ ਵੀ ਵਧੀਆ, ਉੱਥੇ ਖੇਲੇ ਤਾਂ ਫਿਰ ਸਾਨੂੰ ਥੋੜ੍ਹਾ ਥੋੜ੍ਹਾ ਵਧੀਆ ਲੱਗਿਆ।
ਅੱਛਾ,
ਹੁਣ ਅਸੀਂ ਦੂਸਰੀ ਵਾਰ ਖੇਲੇ ਜੀ।
ਤੇ ਪੇਰੈਂਟਸ ਨੇ ਅਲਾਉ ਕਰਤਾ ਸੀ?
ਹਾਂਜੀ ਹਾਂਜੀ, ਬਿਲਕੁਲ।
ਅੱਛਾ, ਤੇ ਘਰੇ ਹੋਰ ਕੀ ਕੌਣ ਕੌਣ ਹੈ ਫੈਮਿਲੀ 'ਚ, ਬਾਕੀ ਸਾਰੇ ਠੀਕ ਨੇ?
ਫੈਮਿਲੀ ਹਾਂਜੀ, ਸਾਰੇ ਠੀਕ ਆ। ਮੇਰਾ ਛੋਟਾ ਬ੍ਰਦਰ ਹੈ, ਉਹਦਾ ਨਾਂ ਰਾਜੂ ਹੈ ਅਤੇ ਉਹ ਸ਼ੁਰੂ ਤੋਂ blind, ਇੱਕ ਅੱਖ ਤੋਂ blind ਹੈ ਜੀ।
ਹੂੰ। ਤੇ ਸਰ, ਇੱਥੇ ਆਲਮੋਸਟ ਜਿੰਨੇ ਵੀ ਬੱਚੇ ਸਾਰੇ blind ਹੈ?
ਜੀ ਮੈਡਮ, ਉਹਨਾਂ ਦੇ ਨਾਲ ਜਿਹੜੇ ਕੋਚ ਐਂਡ ਮੈਨੇਜਰ ਆਏ ਨੇ, ਉਹਨਾਂ ਨਾਲ ਉਹ ਨਾਰਮਲ ਨੇ, ਬਾਕੀ ਜਿਹੜੇ ਪਲੇਅਰਸ ਨੇ ਉਹ ਸਾਰੇ blind ਨੇ।
ਅੱਛਾ, ਮੈਂ- ਜੇ ਤੁਹਾਡੀ ਨਿਗਾਹ ਠੀਕ ਹੁੰਦੀ ਤਾਂ ਕੀ ਤੁਸੀਂ ਇਹ ਮੌਕਾ ਦਿੰਦੇ ਬੱਚਿਆਂ ਨੂੰ?
ਹੋ ਸਕਦਾ ਮੈਡਮ ਕਿਤੇ ਅਸੀਂ ਨਸ਼ੇ ਪੱਤੇ ਕਰਕੇ ਵੀ ਡਿੱਗੇ ਹੁੰਦੇ।
ਹੂੰ।
ਮੈਂ ਤਾਂ ਕਹਿੰਦਾ ਖੁਸ਼ ਨਸੀਬ ਹਾਂ ਕਿ ਅਸੀਂ blind ਆ, ਕਿਉਂਕਿ ਸਾਨੂੰ ਇਹ ਨਾ ਕੋਈ ਮਾੜੀ ਆਦਤ ਆ ਜੀ, ਨਾ ਜਿੰਨੇ ਮੇਰੇ ਨਾਲ ਜਿਹੜੇ ਪਲੇਅਰ ਨੇ ਇਹਨਾਂ ਨੂੰ ਕੋਈ ਇਹੋ ਜਿਹਾ ਨਸ਼ੇ ਪੱਤੇ ਦੀ ਆਦਤ ਆ।
ਅੱਛਾ,
ਮੈਂ ਖੁਸ਼ ਨਸੀਬ ਹਾਂ।
ਧਿਆਨ ਰੱਖਦੇ ਹੋ ਨਾਲ ਸਾਰਾ?
ਬਿਲਕੁਲ ਮੈਡਮ, ਬਿਲਕੁਲ ਜੀ। ਇਹ ਸਾਡੇ ਬੱਚੇ ਮੈਂ ਨਹੀਂ, ਜਦੋਂ ਕੈਂਪ ਹੁੰਦਾ ਅਸੀਂ ਨਾਲ ਰਹੀਦਾ ਇਹਨਾਂ ਦੇ, ਪੂਰਾ ਸਟਿਕ ਨਾਲ ਜੀ।
ਇਹਨਾਂ ਦੇ ਨਾਲ ਹੀ ਰਹਿੰਦੇ ਹੋ? ਅਲੱਗ-ਅਲੱਗ ਸਟੇਟਸ ਤੋਂ ਆਏ ਹੈ।
ਜੀ ਜੀ, ਇਹ ਲੱਭ ਇਹ ਸਾਰੇ ਪੰਜਾਬ ਦੇ ਨੇ, ਅਲੱਗ-ਅਲੱਗ ਸਟੇਟ ਤੋਂ ਜਿਹੜੀਆਂ ਬਾਕੀ ਟੀਮਾਂ ਆਈਆਂ ਨੇ, ਅਸੀਂ ਉਹਨਾਂ ਨਾਲ ਵੀ ਇਹੀ ਗੱਲ ਕਹੀ ਵੀ ਤੁਸੀਂ ਨਸ਼ਾ ਸਾਡੇ ਕੋਲ, ਅਸੀਂ ਨੋਟਿਸ ਦੇਈਦਾ ਉਹਨਾਂ ਨੂੰ ਇੱਕ ਵੀ ਨਸ਼ਾ ਤੁਹਾਨੂੰ ਕੋਈ ਬਿਲਕੁਲ ਵੀ ਇੱਥੇ ਅਲਾਓ ਨਹੀਂ ਹੈ।
ਹੂੰ ਹੂੰ। ਤਾਂ ਬਿਲਕੁਲ ਇੱਥੇ ਕੁੜੀਆਂ ਵੀ ਹੈਗੀਆਂ, ਕੁੜੀਆਂ ਵੱਲੋਂ ਵੀ ਖੇਡੀ ਜਾ ਰਹੀ। ਕੁੜੀਆਂ ਬਹੁਤ ਘੱਟ ਸਪੋਰਟਸ 'ਚ ਦੇਖੀਆਂ ਜਾਂਦੀਆਂ, ਪਰ ਇਹ ਉਹ ਵੀ blind ਕੁੜੀਆਂ।
ਜੀ ਜੀ, blind ਕੁੜੀਆਂ ਖੇਡਦੀਆਂ ਨੇ, ਪਰ ਥੋੜ੍ਹਾ ਜਿਹਾ ਜਿਹੜੀ ਮੋਬਿਲਿਟੀ ਆ ਕੁੜੀਆਂ ਦੀ ਉਹ ਥੋੜ੍ਹੀ ਜਿਹੀ ਘੱਟ ਹੁੰਦੀ ਹੈ ਕਈ ਵਾਰੀ, ਕਿਉਂਕਿ ਲੜਕੇ ਬਾਹਰ ਨਿਕਲ ਜਾਂਦੇ ਨੇ, ਬਲਕਿ ਕਾਲਜਾਂ 'ਚ ਹੀ ਪੜ੍ਹਦੇ ਨੇ, ਲੜਕੀਆਂ ਦਾ ਥੋੜ੍ਹਾ ਮੁਸ਼ਕਿਲ ਹੋ ਜਾਂਦਾ, ਕਰਦੇ ਕਹਿੰਦੇ ਕੀ ਕਰੂਗੀ, ਇਹ blind ਆ।
ਹੋ ਜਾਏਗੀ। ਹਾਂ। ਹੂੰ
ਪਰ ਨਹੀਂ, ਅਸੀਂ ਕਹਿੰਦੇ ਅਸੀਂ blind ਸਕੂਲ ਜਿਹੜੇ ਸਾਡੇ, ਅਸੀਂ ਉਹਨਾਂ ਨੂੰ ਵੀ ਅਪੀਲ ਕਰਾਂਗੇ, ਜਿਵੇਂ ਕਿ blind ਸਕੂਲ ਜਮਾਲਪੁਰ ਆ, ਵੀ ਆਰ ਟੀ ਸੀ ਹੈਬੋਵਾਲ 'ਚ ਆ, ਅਸੀਂ ਉਹਨਾਂ ਤਾਈਂ ਵੀ ਅਪਰੋਚ ਕੀਤੀ ਆ ਕਿ ਸਾਨੂੰ ਤੁਸੀਂ ਛੋਟੇ ਬੱਚੇ ਲੜਕੇ ਲੜਕੀਆਂ ਦਿਖਾਓ ਜਿਹਨਾਂ ਨੂੰ ਅਸੀਂ ਟ੍ਰੇਨਡ ਕਰ ਸਕੀਏ।
ਤਾਂ ਬਿਲਕੁਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਉਹ ਬੱਚੇ ਹੈ ਜਿਨ੍ਹਾਂ ਨੂੰ ਦਿਖਦਾ ਨਹੀਂ, ਪਰ ਤਾਂ ਵੀ ਇਹਨਾਂ ਨੇ ਸਪੋਰਟਸ ਚੁਣੀ। ਫੁੱਟਬਾਲ ਦਾ ਟੂਰਨਾਮੈਂਟ ਇੱਥੇ ਚੱਲ ਰਿਹਾ, ਫਾਈਨਲ ਮੈਚ ਅੱਜ, ਉੱਥੇ ਖੇਡਣ ਆਏ ਹੋਏ ਨੇ। ਤਾਂ ਤੁਸੀਂ ਮੇਰੇ ਪਿੱਛੇ ਜ਼ਰੂਰ ਤਸਵੀਰਾਂ ਦਿਖਾਓ ਜ਼ਰੂਰ। ਇੱਥੇ ਸਿਰਫ ਮੁੰਡੇ ਨਹੀਂ, ਕੁੜੀਆਂ ਵੱਲੋਂ ਵੀ ਫੁੱਟਬਾਲ ਖੇਡੀ ਜਾ ਰਹੀ ਹੈ। ਭਾਵੇਂ ਉਹਨਾਂ ਨੂੰ ਦਿਖਦਾ ਨਹੀਂ ਹੈ, ਪਰ ਉਹਨਾਂ ਨੇ ਇਹ ਰਾਹ ਚੁਣਿਆ। ਕੁੜੀਆਂ ਨੇ ਹਾਰ ਨਹੀਂ ਮੰਨੀ, ਕੁੜੀਆਂ ਨੇ ਫੁੱਟਬਾਲ ਚੁਣੀ, ਆਪਣਾ ਜਜ਼ਬਾ ਕਾਇਮ ਰੱਖਿਆ। ਮੈਂ ਤੁਹਾਨੂੰ ਇਹੀ ਅਪੀਲ ਕਰਾਂਗੀ ਕਿ ਜੇਕਰ ਤੁਸੀਂ ਫਿਜ਼ੀਕਲੀ ਵੀ ਪੂਰੇ ਠੀਕ ਹੋ ਤਾਂ ਵੀ ਤੁਸੀਂ ਹਾਰ ਮੰਨ ਲੈਂਦੇ ਹੋ, ਤਾਂ ਬਿਲਕੁਲ ਘਰ ਬੈਠੇ ਹਾਰ ਨਾ ਮੰਨੋ ਜਾਂ ਟਿੱਪਣੀਆਂ ਨਾ ਕਰੋ ਘਰ ਬੈਠ ਕੇ। ਇਹਨਾਂ ਵੱਲ ਇਹ ਤਸਵੀਰਾਂ ਦੇਖ ਲਓ, ਤੁਹਾਨੂੰ ਵੀ ਜ਼ਰੂਰ ਤੁਹਾਡੇ 'ਚ ਵੀ ਜਜ਼ਬਾ ਆ ਜਾਏਗਾ। ਇਹ ਉਹ ਬੱਚੇ ਹੈ ਜਿਨ੍ਹਾਂ ਨੂੰ ਦਿਖਦਾ ਨਹੀਂ, ਤਾਂ ਵੀ ਇਹਨਾਂ ਨੇ ਸਪੋਰਟਸ ਚੁਣੀ।
ਜੇ ਤੁਹਾਡੀ ਨਿਗਾਹ ਠੀਕ ਹੁੰਦੀ ਤਾਂ ਕੀ ਤੁਸੀਂ ਇਹ ਮੌਕਾ ਦਿੰਦੇ ਬੱਚਿਆਂ ਨੂੰ?
ਹੋ ਸਕਦਾ ਮੈਡਮ ਕਿਤੇ ਅਸੀਂ ਨਸ਼ੇ ਪੱਤੇ ਕਰਕੇ ਵੀ ਡਿੱਗੇ ਹੁੰਦੇ। ਮੈਂ ਤਾਂ ਕਹਿੰਦਾ ਖੁਸ਼ ਨਸੀਬ ਹਾਂ ਕਿ ਅਸੀਂ blind ਆ। ਮੈਂ ਇਹਨਾਂ ਬੱਚਿਆਂ ਨੂੰ ਮੋਟੀਵੇਟ ਕੀਤਾ ਵੀ ਤੁਸੀਂ ਫੁੱਟਬਾਲ ਖੇਡੋਗੇ। ਇਹ ਜਿਹੜੇ ਮੇਰੇ ਨਾਲ ਬੱਚੇ ਖੜੇ ਨੇ, ਇਹਨਾਂ ਦਾ ਦੂਸਰਾ ਤੀਸਰਾ ਟੂਰਨਾਮੈਂਟ ਹੈ।
ਚੇਨਈ ਹੋਇਆ ਮੈਚ ਫਸਟ ਜੋ ਨੈਸ਼ਨਲ ਲੈਵਲ ਦਾ ਸੀ, ਉੱਥੋਂ ਅਸੀਂ ਖੇਲ ਕੇ ਆਏ। ਫਿਰ ਤੁਹਾਨੂੰ ਇੰਟਰਸਟ ਆਉਣ ਲੱਗ ਗਿਆ, ਥੋੜ੍ਹਾ ਥੋੜ੍ਹਾ ਇੰਟਰਸਟ ਆਇਆ ਤਾਂ ਅਸੀਂ ਕਿਹਾ ਹੁਣ ਅਸੀਂ ਖੇਲਾਂਗੇ ਇਹਨੂੰ।
ਉਹਦੇ ਵਿੱਚ ਮੈਂ ਜਿੱਦਾਂ ਕੋਡ ਹੁੰਦਾ ਇੱਕ, ਜਿੱਦਾਂ ਕੋਈ ਵੀ ਪਲੇਅਰ ਖੜੇ ਹੁੰਦੇ ਆ, ਉਹਦੇ ਵਿੱਚ ਵਾਈ ਬੋਲਣਾ ਹੁੰਦਾ ਹਰੇਕ ਤਿੰਨ ਚਾਰ ਸਕਿੰਟ ਦੇ ਬਾਅਦ।
ਅੱਛਾ।
ਜਦੋਂ ਵਾਈ ਬੋਲਦੇ ਪਤਾ ਲੱਗ ਜਾਂਦਾ, ਜਦੋਂ ਅਸੀਂ ਬੋਲ ਲੈ ਕੇ ਆਉਂਦੇ ਆ ਤੇ ਪਤਾ ਲੱਗ ਜਾਂਦਾ ਕਿ ਮੂਹਰੇ ਪਲੇਅਰ ਖੜਾ ਆ। ਫੁੱਟਬਾਲ ਦੇ ਵਿੱਚ ਵੀ ਜਿੱਦਾਂ ਘੁੰਗਰੂ ਹੁੰਦੇ ਜਾਂ ਕੁਛ ਇੱਦਾਂ ਹੁੰਦਾ ਕਿ ਜਿਹੜੀ ਆਵਾਜ਼ ਆਈ ਜਾਵੇ ਬੋਲ ਦੇ ਵਿੱਚ, ਉਹ ਆਵਾਜ਼ ਨੂੰ ਸੁਣ ਸੁਣ ਕੇ ਅਸੀਂ ਅੱਗੇ ਲੈ ਕੇ ਜਾਈਦਾ।
ਜਿਹੜੇ ਹਾਰ ਮੰਨ ਕੇ ਬਹਿੰਦੇ ਆ, ਆਪਾਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਹਾਰ ਕਦੇ ਵੀ ਨਹੀਂ ਮੰਨਣੀ ਚਾਹੀਦੀ। ਆਪਣੇ ਵੱਲੋਂ ਕੋਸ਼ਿਸ਼ ਕਰਦੇ ਰਹਿਣਾ ਵੀ ਕੋਈ ਵੀ ਗੇਮ, ਪੜ੍ਹਾਈ ਵਗੈਰਾ ਜੋ ਵੀ ਕਰਨਾ ਚਾਹੇ ਵੀ ਮਤਲਬ ਕੋਸ਼ਿਸ਼ ਕਰਦੇ ਰਹਿਣਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਹਾਂ ਹਰਪ੍ਰੀਤ ਕੌਰ। ਅੱਜ ਨਾ ਤੁਹਾਨੂੰ ਇੱਕ ਬਹੁਤ ਹੀ ਸੋਹਣੀ ਤਸਵੀਰ ਦਿਖਾਉਣ ਜਾ ਰਿਹਾ, ਜਿਹਨੂੰ ਦੇਖ ਕੇ ਤੁਹਾਡੀ ਵੀ ਰੂਹ ਇੱਕ ਵਾਰੀ ਜ਼ਰੂਰ ਖੁਸ਼ ਹੋ ਜਾਏਗੀ। ਅੱਜ ਲੁਧਿਆਣੇ ਦੇ ਪੀਓਯੂ ਵਿੱਚ ਮੌਜੂਦ ਆ, ਜਿੱਥੇ blind ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿੱਥੇ ਸਿਰਫ ਉਹ ਬੱਚੇ ਫੁੱਟਬਾਲ ਖੇਲ ਰਹੇ ਨੇ ਜਿਨ੍ਹਾਂ ਨੂੰ ਦਿਖਦਾ ਨਹੀਂ ਹੈ, blind ਨੇ। ਤਾਂ ਬੱਚੇ ਵੀ ਸਾਡੇ ਨਾਲ ਮੌਜੂਦ ਹੈ, ਐਸੋਸੀਏਸ਼ਨ ਦੇ ਜਨਰਲ ਸੈਕਟਰੀ ਵੀ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਾਂਗੇ ਕਿਵੇਂ ਫੁੱਟਬਾਲ ਚੁਣੀ, ਕਿਵੇਂ ਰਾਹ ਬਣਿਆ, ਕਿਵੇਂ blind ਹੋਏ, ਸਾਰੀ ਗੱਲਾਂ ਬਾਤਾਂ ਕਰਾਂਗੇ। ਤਾਂ ਪਹਿਲੇ ਤਾਂ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ Daily Post Punjabi ਤੇ।
Thank you ma'am.
Thank you ਜੀ। ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਖੁਸ਼ੀ ਵਾਲੀ ਗੱਲ ਹੈ ਜੀ ਕਿ ਤੁਸੀਂ ਇਸ ਟੂਰਨਾਮੈਂਟ ਨੂੰ ਵੀ ਕਵਰੇਜ ਕਰਨ ਆਏ ਹੋ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ। ਤੇ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਪਹਿਲੇ ਤਾਂ ਸਰ, ਜੇ ਤੁਸੀਂ blind ਹੋ ਤਾਂ ਤੁਸੀਂ ਇਹ ਮ- ਚੁਣਿਆ ਕਿ ਮੈਂ ਬੱਚਿਆਂ ਨੂੰ ਵੀ ਇਹ ਮੌਕਾ ਦੇਵਾਂ blind ਫੁੱਟਬਾਲ ਦਾ?
ਜੀ ਮੈਡਮ, ਮੈਂ ਬਾਈ ਬਰਥ ਹੀ blind ਹਾਂ ਜੀ ਤੇ ਮੈਂ ਪਹਿਲਾਂ ਵੀ ਸਪੋਰਟਸ ਕਰਦਾ ਸੀ।
ਹੂੰ ਹੂੰ
ਮੈਂ ਖੁਦ ਐਥਲੈਟਿਕ ਵਿੱਚ ਇੰਟਰਨੈਸ਼ਨਲ ਪਲੇਅਰ ਹਾਂ, ਪਹਿਲਾ ਪੰਜਾਬ ਦਾ ਗੋਲਡ ਮੈਡਲਿਸਟ ਹਾਂ ਮੈਂ, ਔਰ ਮੈਂ ਇਸ ਸਮੇਂ ਪੰਚਾਇਤ ਸੈਕਟਰੀ ਦੀ ਪੋਸਟ ਲੁਧਿਆਣਾ ਟੂ ਵਿੱਚ ਤਾਇਨਾਤ ਹਾਂ ਜੀ।
ਤੇ ਤੁਸੀਂ ਬੱਚਿਆਂ ਨੂੰ ਮੌਕਾ ਦਿੱਤਾ, ਪਹਿਲਾਂ ਵੀ blind ਫੁੱਟਬਾਲ ਸੀਗੀ ਕਿ ਹੁਣ ਆਈ ਹੈ ਟੂਰਨਾਮੈਂਟਸ, ਹੁਣ ਕਰਵਾਏ ਜਾ ਰਹੇ ਨੇ?
ਨਹੀਂ, ਫੁੱਟਬਾਲ, blind ਫੁੱਟਬਾਲ ਤਾਂ ਜਿਹੜੀ ਜਦੋਂ ਸੈਕਿੰਡ ਵਰਲਡ ਵਾਰ ਹੋਈ ਸੀ, ਉਹਦੇ ਵਿੱਚ ਜਿਹੜੇ ਪਰਮਾਣੂ ਬੰਬ ਦੇ ਨਾਲ ਕਾਫੀ ਲੋਕਾਂ ਦੀਆਂ ਜਿਹੜੀ ਨਜ਼ਰ ਚਲੀ ਗਈ ਸੀ, ਉਹਨਾਂ ਦੀ Entertainment ਵਾਸਤੇ ਕੁਛ ਇਹੋ ਜਿਹੀ ਚੀਜ਼ ਬਣਾਈ ਸੀ ਕਿਸੇ ਨੇ ਕਿ ਇਹ ਵੀ ਬੱਚੇ ਜਿਹੜੇ ਬੰਦੇ ਜਿਹੜੇ ਬੋਰ ਨਾ ਹੋ ਸਕਣ।
ਹੂੰ ਹਾਂ। ਹੂੰ
ਫਿਰ ਉਸ ਤੋਂ ਬਾਅਦ ਹੌਲੀ ਹੌਲੀ ਇਹ blind ਫੁੱਟਬਾਲ ਜਿਹੜੀ ਆ ਇਹ ਡਿਵੈਲਪ ਹੁੰਦੀ ਗਈ।
ਹੂੰ
ਉਸ ਤੋਂ ਬਾਅਦ ਜਿਹੜਾ ਅੱਜ ਇਹ ਆਪਣਾ ਜਿਹੜਾ ਅਸਲੀ ਰੰਗ ਦਿਖਾਉਣ ਲੱਗ ਗਈ ਹੈ।
ਤਾਂ ਬੱਚੇ ਹੋਰ ਵੀ ਜੁੜ ਰਹੇ ਆ ਨਾਲ ਇੱਦਾਂ ਦੇ, ਜਿਵੇਂ ਜਿਹੜੇ ਵੀ blind ਨੇ ਜਾਂ ਜਿਹਨਾਂ ਨੂੰ ਜਿ- ਜਿਨ੍ਹਾਂ ਨੂੰ ਨਹੀਂ ਵੀ ਦਿਖਦਾ, ਉਹ ਵੀ ਤੁਹਾਡੇ ਨਾਲ ਇਸ ਐਸੋਸੀਏਸ਼ਨ ਨਾਲ ਜੁੜੇ ਹੋਏ ਨੇ, ਤਾਂ ਕਿਸ ਬੇਸ ਤੇ ਆ ਕੇ ਜੁੜਦੇ ਆ, ਕੀ ਕਹਿੰਦੇ ਆ?
ਬਹੁਤ ਜਿਹੜੇ ਬੱਚੇ ਨੇ, ਪਹਿਲੀ ਗੱਲ ਤਾਂ ਲੋਕਾਂ ਨੂੰ ਅਜੇ ਪਤਾ ਹੀ ਨਹੀਂ ਸੀਗਾ ਵੀ blind ਫੁੱਟਬਾਲ ਵੀ ਖੇਡ ਸਕਦੇ ਨੇ, ਕਿ ਸਾਰਿਆਂ ਵਾਸਤੇ ਇੱਕ ਨਵੀਂ ਚੀਜ਼ ਸੀ।
ਹਾਂ।
ਮੈਨੂੰ ਵੀ ਦੋ ਕੁ ਸਾਲ ਪਹਿਲਾਂ ਹੀ ਜਿਹੜਾ ਪਤਾ ਲੱਗਿਆ ਇਹ ਕਿ blind ਫੁੱਟਬਾਲ ਵੀ ਖੇਡ ਸਕਦੇ ਨੇ। ਫਿਰ ਮੈਂ ਉਹਨੂੰ ਵਿਜ਼ਿਟ ਕਰਨ ਵਾਸਤੇ ਗਿਆ। ਫਿਰ ਮੈਂ ਬੱਚਿਆਂ ਨੂੰ, ਇਹ ਜਿਹੜੇ ਮੇਰੇ ਨਾਲ ਬੱਚੇ ਖੜੇ ਨੇ, ਇਹਨਾਂ ਦਾ ਦੂਸਰਾ ਤੀਸਰਾ ਟੂਰਨਾਮੈਂਟ ਆ ਜੀ ਇਹ, ਤੇ ਫਿਰ ਮੈਂ ਇਹਨਾਂ ਬੱਚਿਆਂ ਨੂੰ ਮੋਟੀਵੇਟ ਕੀਤਾ ਵੀ ਤੁਸੀਂ ਫੁੱਟਬਾਲ ਖੇਡੋਗੇ। ਹਾਲਾਂਕਿ ਸਾਡੀ ਪ੍ਰੈਕਟਿਸ ਬਹੁਤ ਘੱਟ ਹੁੰਦੀ ਹੈ ਕਿਉਂਕਿ ਸਾਡੇ ਕੋਲ ਨਾ ਪ੍ਰੋਪਰ ਗਰਾਊਂਡ ਆ।
ਹੂੰ
ਇਹ ਜਿਹੜੇ ਤੁਸੀਂ ਸਾਈਡ ਬੋਰਡ ਦੇਖ ਰਹੇ ਹੋ, ਇਹ ਕਾਫੀ ਕੋਸਟਲੀ ਨੇ।
ਹੂੰ ਅੱਛਾ।
ਇਹ ਜਿਹੜਾ ਇਹਨਾਂ ਨੇ ਵਰਧਮਾਨ ਸਪੈਸ਼ਲ ਸਟੀਲ ਨੇ ਇਹ ਸਾਨੂੰ ਸਪਾਂਸਰ ਕਰਨ ਦਾ ਵਾਅਦਾ ਕੀਤਾ ਜੀ, ਤੇ ਉਹਦੇ ਨਾਲ ਅੱਗੇ ਬੜੀ ਟੀਮ ਸਾਡੀ ਵਧੀਆ ਸਟਰੋਂਗ ਬਣ ਜੂ।
ਹੂੰ। ਤਾਂ ਕਈ ਨਾ ਲੋਕੀ ਜਿਨ੍ਹਾਂ ਦੀ ਨਿਗਾਹ ਵੀ ਠੀਕ ਹੁੰਦੀ ਹੈ, ਫਿਜ਼ੀਕਲੀ ਵੀ ਠੀਕ ਹੁੰਦੇ ਨੇ, ਤਾਂ ਵੀ ਉਹ ਲੋਕ ਅੱਗੇ ਨਹੀਂ ਵੱਧਦੇ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਇਹੀ ਕਹੂੰਗਾ ਜੀ, ਇੱਕ ਸਪੋਰਟਸ ਦੇ ਨਾਲ ਜਿਹੜੇ ਬੰਦੇ ਨੂੰ ਜੁੜਨਾ ਚਾਹੀਦਾ।
ਹੂੰ।
ਇੱਕ ਤਾਂ ਸਾਡੀ ਜਿਹੜੀ ਫਿਜ਼ੀਕਲ ਫਿਟਨੈਸ ਬਣੀ ਰਹਿੰਦੀ ਹੈ ਜੀ, ਇੱਕ ਸਾਡੇ 'ਚ ਆਪਸੀ ਪ੍ਰੇਮ ਭਾਈਚਾਰਾ ਬਣਿਆ ਰਹਿੰਦਾ, ਦੂਸਰਾ ਇੱਕ ਨਸ਼ਿਆਂ ਤੋਂ ਦੂਰ ਰਹਿੰਦੇ ਆ ਜੀ।
ਹੂੰ। ਹਾਂ, ਬਿਲਕੁਲ, ਨੌਜਵਾਨ ਅੱਜਕੱਲ ਨਸ਼ੇ ਨਾਲ ਬਹੁਤ ਜੁੜ ਰਹੇ ਨੇ, ਤਾਂ ਇਹ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਅਕੋਰਡਿੰਗ ਤੁਸੀਂ ਕਿੱਦਾਂ ਜੁੜੇ ਪਹਿਲੇ ਤਾਂ ਫੁੱਟਬਾਲ ਨਾਲ ਕਿਵੇਂ ਜੁੜੇ?
ਹਾਂਜੀ ਸਰ।
ਮੈਮ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਤੁਸੀਂ ਸਾਡੀ ਨਿਊਜ਼ ਕਵਰ ਕਰਨ ਆਏ ਔਰ ਮੇਰਾ ਨਾਮ ਗੁਰਜੋਤ ਗਿੱਲ ਆ।
ਹੂੰ।
ਤਾਂ ਮੈਂ ਜੁੜਿਆ ਪਹਿਲਾਂ ਚੀਮਾ ਭਾਜੀ ਨਾਲ, ਇਹਨਾਂ ਨੇ ਸਾਨੂੰ ਦੱਸਿਆ ਕਿ ਇੱਕ blind ਫੁੱਟਬਾਲ ਵੀ ਹੁੰਦਾ।
ਹੂੰ।
ਚਲੋ ਮੈਂ ਵੈਸੇ ਵੀ ਸਪੋਰਟਸ 'ਚ ਇੰਟਰਸਟ ਰੱਖਦਾ ਸੀ ਸ਼ੁਰੂ ਤੋਂ ਹੀ, ਤਾਂ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆਪਾਂ ਟਰਾਈ ਕਰ ਲੈਂਦੇ ਹਾਂ।
ਅੱਛਾ।
ਫਿਰ ਸਾਡਾ ਇੱਕ ਫਸਟ ਜੋ ਟਰਾਇਲ ਹੋਇਆ ਲਵਲੀ ਯੂਨੀਵਰਸਿਟੀ, ਅਸੀਂ ਤਿੰਨ ਦਿਨ ਦਾ ਕੈਂਪ ਲਗਾਇਆ ਉੱਥੇ, ਤਾਂ ਉੱਥੇ ਥੋੜ੍ਹੀ ਬਹੁਤ ਪ੍ਰੈਕਟਿਸ ਕੀਤੀ ਅਸੀਂ।
ਅੱਛਾ। ਹੂੰ।
ਤਾਂ ਫਿਰ ਸਾਡਾ ਇੱਕ ਚੇਨਈ ਹੋਇਆ ਮੈਚ ਫਸਟ ਜੋ ਨੈਸ਼ਨਲ ਲੈਵਲ ਦਾ ਸੀ, ਉੱਥੋਂ ਅਸੀਂ ਖੇਲ ਕੇ ਆਏ।
ਹੂੰ।
ਫਿਰ ਤੁਹਾਨੂੰ ਇੰਟਰਸਟ ਆਉਣ ਲੱਗ ਗਿਆ, ਥੋੜ੍ਹਾ ਥੋੜ੍ਹਾ ਇੰਟਰਸਟ ਆਇਆ, ਤਾਂ ਅਸੀਂ ਕਿਹਾ ਹੁਣ ਅਸੀਂ ਖੇਲਾਂਗੇ ਇਹਨੂੰ, ਹੋਰ ਅੱਗੇ ਜਾਵਾਂਗੇ, ਅਸੀਂ ਇੰਟਰਨੈਸ਼ਨਲ ਜ਼ੋਨ ਤੱਕ ਜਾ ਜਾਵਾਂਗੇ।
ਹੂੰ।
ਤਾਂ ਫਿਰ ਅਸੀਂ ਪ੍ਰੈਕਟਿਸ ਕੀਤੀ ਥੋੜ੍ਹੀ ਥੋੜ੍ਹੀ, ਤਾਂ ਫਿਰ ਅਸੀਂ ਨੈਸ਼ਨਲ ਖੇਲਾ, ਜ਼ੋਨ ਖੇਲਿਆ।
ਨਜ਼ਰ ਕਿਵੇਂ ਗਈ ਸੀ ਤੁਹਾਡੀ, ਨਿਗਾਹ ਕਿਵੇਂ ਗਈ?
ਮੈਮ ਮੇਰੇ ਸੱਟ ਲੱਗ ਗਈ ਸੀਗੀ ਜਦ ਮੈਂ ਛੋਟਾ ਸੀ।
ਕਿੰਨੀ ਉਮਰ 'ਚ?
ਹਾਂ, ਜਦੋਂ ਮੈਂ ਬਰਥ ਹੋਇਆ ਨਾ ਮੇਰਾ, ਉਹ ਤਦ ਹੀ ਨਰਸ ਕੋਲੋਂ ਗਿਰ ਗਿਆ ਸੀ।
ਅੱਛਾ ਅੱਛਾ, ਉਸ ਤੋਂ ਬਾਅਦ ਦੀ ਨਿਗਾਹ ਨਹੀਂ ਗਈ ਤੁਹਾਡੀ?
ਨਹੀਂ, ਗਈ ਨਹੀਂ ਸੀ।
ਅੱਛਾ।
ਬਾਅਦ ਚੋਂ ਫਿਰ ਇੱਕ ਦੁਬਾਰਾ ਲੱਗੀ, ਫਿਰ ਉਹ ਡੈਮੇਜ ਉਸੇ ਜਗ੍ਹਾ 'ਤੇ ਹੋਇਆ, ਤਾਂ ਉਸ ਕਰਕੇ ਬਲੱਡ ਨਿਕਲ ਗਿਆ, ਉਹ ਨਾੜ 'ਤੇ ਜੰਮ ਗਿਆ ਸਾਰਾ।
ਅੱਛਾ ਅੱਛਾ। ਤਾਂ ਨਿਸ਼ਾਂਤ, ਆਪਣੇ ਕੰਮ ਕਿਵੇਂ ਕਰਦੇ ਹੋ? ਆਪਣੇ ਕੰਮ ਕਰਨ ਨੂੰ ਔਖਾ ਨਹੀਂ ਹੁੰਦਾ ਫਿਰ?
ਨਹੀਂ ਮੈਮ, ਜਿੱਦਾਂ ਪਹਿਲਾਂ ਪਹਿਲਾਂ ਕਾਫੀ ਦਿੱਕਤ ਆ ਰਹੀ ਸੀ, ਮੈਂ ਜਿੱਦਾਂ ਬਾਅਦ ਚੋਂ blind ਹੋਇਆ ਅਤੇ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਜਿੱਦਾਂ ਆਦਤ ਪੈ ਜਾਂਦੀ ਹੈ, ਪਤਾ ਲੱਗ ਜਾਂਦਾ ਚੀਜ਼ਾਂ ਕਿੱਥੇ ਹੈਗੀਆਂ ਕਿੱਥੇ ਨਹੀਂ, ਅਤੇ ਉਸ ਹਿਸਾਬ ਨਾਲ ਬੰਦਾ ਹੋ ਜਾਂਦਾ ਹੈ।
ਹੂੰ। ਜਦੋਂ ਫੁੱਟਬਾਲ ਖੇਡਦੇ ਹੋ, ਕਿਵੇਂ ਸੁਣਦੇ ਹੋ ਨਾਲ ਦੇ ਪਲੇਅਰਸ ਨੂੰ ਜਾਂ ਬਾਲ ਨੂੰ, ਕਿੱਧਰ ਨੂੰ ਬਾਲ ਆ ਰਹੀ ਹੈ?
ਹਾਂਜੀ, ਉਹਦੇ ਵਿੱਚ ਮੈਂ ਜਿੱਦਾਂ ਕੋਡ ਹੁੰਦਾ ਇੱਕ, ਜਿੱਦਾਂ ਕੋਈ ਵੀ ਪਲੇਅਰ ਖੜ੍ਹੇ ਹੁੰਦੇ ਆ, ਉਹਦੇ ਵਿੱਚ ਵਾਏ ਬੋਲਣਾ ਹੁੰਦਾ ਹਰੇਕ ਤਿੰਨ ਚਾਰ ਸਕਿੰਟ ਦੇ ਬਾਅਦ।
ਅੱਛਾ। ਅੱਛਾ।
ਅਤੇ ਜਦੋਂ ਵਾਏ ਬੋਲਦੇ ਪਤਾ ਲੱਗ ਜਾਂਦਾ, ਜਦੋਂ ਅਸੀਂ ਬੋਲ ਲੈ ਕੇ ਆਉਂਦੇ ਹਾਂ ਤਾਂ ਪਤਾ ਲੱਗ ਜਾਂਦਾ ਕਿ ਮੂਹਰੇ ਪਲੇਅਰ ਖੜ੍ਹਾ ਆ। ਪਲੇਅਰ ਦੇ ਵਿੱਚ ਵੀ ਜਿੱਦਾਂ ਪਲੇ ਸੋਰੀ ਫੁੱਟਬਾਲ ਦੇ ਵਿੱਚ ਵੀ ਜਿੱਦਾਂ ਘੁੰਗਰੂ ਹੁੰਦੇ ਜਾਂ ਕੁਛ ਇੱਦਾਂ ਹੁੰਦਾ ਕਿ ਜਿਹੜੀ ਆਵਾਜ਼ ਆਈ ਜਾਵੇ ਬੋਲ ਦੇ ਵਿੱਚ, ਉਹ ਆਵਾਜ਼ ਨੂੰ ਸੁਣ ਸੁਣ ਕੇ ਅਸੀਂ ਅੱਗੇ ਲੈ ਕੇ ਜਾਈਦੀ ਬੋਲ।
ਅੱਛਾ। ਹੂੰ। ਤਾਂ ਬੱਚੇ ਨਾ ਤੁਹਾਡੀ ਨਿਗਾਹ ਨਹੀਂ ਗਈ, ਜਿਨ੍ਹਾਂ ਦੀ ਠੀਕ ਵੀ ਹੁੰਦੀ ਹੈ, ਜਿਨ੍ਹਾਂ ਦਾ ਫਿਜ਼ੀਕਲੀ ਸਭ ਕੁਝ ਠੀਕ ਹੁੰਦਾ, ਉਹ ਤਾਂ ਵੀ ਘਰੇ ਹਾਰ ਮੰਨ ਕੇ ਬਹਿ ਜਾਂਦੇ ਆ। ਤੁਸੀਂ ਸਟੱਡੀ ਵੀ ਕਰ ਰਹੇ ਹੋ ਨਾ ਨਾਲ ਨਾਲ?
ਯੈਸ ਯੈਸ ਮੈਮ, ਮੈਂ ਬੀਐਡ ਕਰ ਰਿਹਾ ਖੁਦ।
ਜੀ ਮੈਮ।
ਅੱਛਾ, ਤੇ ਤੁਸੀਂ ਕੀ ਕਰ ਰਹੇ ਹੋ ਸਟੱਡੀ?
ਮੈਮ ਮੈਂ ਐਮ ਏ ਕਰ ਰਿਹਾ ਵੋਕਲ ਦੇ ਵਿੱਚ।
ਅੱਛਾ, ਤੇ ਔਖਾ ਹੁੰਦਾ ਫਿਰ ਜਦੋਂ ਘਰੇ ਹੁੰਦੇ ਹੋ?
ਹਾਂਜੀ।
ਹੁਣ ਤਾਂ ਚਲੋ ਤੁਸੀਂ ਟੂਰਨਾਮੈਂਟ ਤੇ ਆਏ ਹੋਏ ਹੋ, ਜਦੋਂ ਘਰੇ ਹੁੰਦੇ ਹੋ ਉਹਦੇ ਆਪ ਉਦੋਂ ਆਪਦੇ ਕੰਮ ਕਿਵੇਂ ਕਰਦੇ ਹੋ? ਘਰ ਦੇ ਨਾਲ ਹੈਲਪ ਕਰਦੇ ਆ?
ਮੈਮ ਘਰੇ ਤਾਂ ਮੈਮ ਲੋੜ ਪੈਂਦੀ ਨਹੀਂ ਇੰਨਾ ਘਰੇ, ਕਿਉਂਕਿ ਸਾਰਾ ਪਤਾ ਹੀ ਹੁੰਦਾ ਆ ਕਿੱਥੇ ਹੈਗਾ।
ਹੁਣ ਆਦਤ ਪੈ ਗਈ।
ਹਾਂਜੀ ਹਾਂਜੀ, ਜਿੱਦਾਂ ਇੱਕ ਵਾਰੀ ਦੋ ਵਾਰੀ ਜਿੱਦਾਂ ਉਸ ਜਗ੍ਹਾ 'ਤੇ ਚੱਲ ਜੀਦਾ ਆ, ਫਿਰ ਉਹਦਾ ਪਤਾ ਲੱਗ ਜਾਂਦਾ ਉਸ ਜਗ੍ਹਾ ਦਾ।
ਤਾਂ ਜਿਹੜੇ ਬੱਚੇ ਨਹੀਂ ਅਹ, ਕਰਦੇ ਕੁਛ, ਬਹਿ ਜਾਂਦੇ ਨੇ ਘਰੇ ਹਾਰ ਮੰਨ ਕੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ।
ਜਿਹੜੇ ਬੱਚੇ ਹਾਰ ਮੰਨ ਕੇ ਬਹਿ ਜਾਂਦੇ, ਜਿਨ੍ਹਾਂ ਦੀ ਨਿਗਾਹ ਠੀਕ ਵੀ ਹੁੰਦੀ ਹੈ, ਤੁਸੀਂ ਤਾਂ ਵੀ ਫੁੱਟਬਾਲ ਸਪੋਰਟਸ ਚੁਣੀ, ਸਪੋਰਟਸ ਚੁਣਨ ਦਾ ਕੀ ਕਾਰਨ ਸੀਗਾ?
ਨਹੀਂ ਨਹੀਂ, ਪਤਾ ਨਹੀਂ, ਜਿਹੜੇ ਹਾਰ ਮੰਨ ਕੇ ਬਹਿੰਦੇ ਆ, ਆਪਾਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਹਾਰ ਕਦੇ ਵੀ ਨਹੀਂ ਮੰਨਣੀ ਚਾਹੀਦੀ।
ਹਾਂ,
ਆਪਣੇ ਵੱਲੋਂ ਕੋਸ਼ਿਸ਼ ਕਰਦੇ ਰਹਿਣਾ ਵੀ ਕੋਈ ਵੀ ਗੇਮ, ਪੜ੍ਹਾਈ ਵਗੈਰਾ ਜੋ ਵੀ ਕਰਨਾ ਚਾਹੇ ਵੀ ਮਤਲਬ ਕੋਸ਼ਿਸ਼ ਕਰਦੇ ਰਹਿਣਾ। ਹਾਂਜੀ।
ਤੁਹਾਡੇ ਸਾਰਿਆਂ ਦਾ ਫੁੱਟਬਾਲ 'ਚ ਕਿਵੇਂ ਇੰਟਰਸਟ ਬਣਿਆ?
ਹਾਂਜੀ, ਮਤਲਬ ਜਦੋਂ ਚੀਮਾ ਸਰ ਜੀ ਨੇ ਦੱਸਿਆ ਸਾਨੂੰ ਤਾਂ ਅਸੀਂ ਪਹਿਲੀ ਵਾਰ ਚੇਨਈ ਗਏ ਸੀਗੇ ਔਰ ਸਾਡੀ ਪ੍ਰੈਕਟਿਸ ਵੀ ਵਧੀਆ, ਉੱਥੇ ਖੇਲੇ ਤਾਂ ਫਿਰ ਸਾਨੂੰ ਥੋੜ੍ਹਾ ਥੋੜ੍ਹਾ ਵਧੀਆ ਲੱਗਿਆ।
ਅੱਛਾ,
ਹੁਣ ਅਸੀਂ ਦੂਸਰੀ ਵਾਰ ਖੇਲੇ ਜੀ।
ਤੇ ਪੇਰੈਂਟਸ ਨੇ ਅਲਾਉ ਕਰਤਾ ਸੀ?
ਹਾਂਜੀ ਹਾਂਜੀ, ਬਿਲਕੁਲ।
ਅੱਛਾ, ਤੇ ਘਰੇ ਹੋਰ ਕੀ ਕੌਣ ਕੌਣ ਹੈ ਫੈਮਿਲੀ 'ਚ, ਬਾਕੀ ਸਾਰੇ ਠੀਕ ਨੇ?
ਫੈਮਿਲੀ, ਹਾਂਜੀ, ਸਾਰੇ ਠੀਕ ਆ। ਮੇਰਾ ਛੋਟਾ ਬ੍ਰਦਰ ਹੈ, ਉਹਦਾ ਨਾਂ ਰਾਜੂ ਹੈ ਅਤੇ ਉਹ ਸ਼ੁਰੂ ਤੋਂ blind, ਇੱਕ ਅੱਖ ਤੋਂ blind ਹੈ ਜੀ।
ਹੂੰ। ਤੇ ਸਰ, ਇੱਥੇ ਆਲਮੋਸਟ ਜਿੰਨੇ ਵੀ ਬੱਚੇ ਸਾਰੇ blind ਹੈ?
ਜੀ ਮੈਡਮ, ਉਹਨਾਂ ਦੇ ਨਾਲ ਜਿਹੜੇ ਕੋਚ ਐਂਡ ਮੈਨੇਜਰ ਆਏ ਨੇ, ਉਹਨਾਂ ਨਾਲ ਉਹ ਨਾਰਮਲ ਨੇ, ਬਾਕੀ ਜਿਹੜੇ ਪਲੇਅਰਸ ਨੇ ਉਹ ਸਾਰੇ blind ਨੇ।
ਅੱਛਾ, ਮੈਂ- ਜੇ ਤੁਹਾਡੀ ਨਿਗਾਹ ਠੀਕ ਹੁੰਦੀ ਤਾਂ ਕੀ ਤੁਸੀਂ ਇਹ ਮੌਕਾ ਦਿੰਦੇ ਬੱਚਿਆਂ ਨੂੰ?
ਹੋ ਸਕਦਾ ਮੈਡਮ ਕਿਤੇ ਅਸੀਂ ਨਸ਼ੇ ਪੱਤੇ ਕਰਕੇ ਵੀ ਡਿੱਗੇ ਹੁੰਦੇ।
ਹੂੰ।
ਮੈਂ ਤਾਂ ਕਹਿੰਦਾ ਖੁਸ਼ ਨਸੀਬ ਆ ਕਿ ਅਸੀਂ blind ਆ, ਕਿਉਂਕਿ ਸਾਨੂੰ ਇਹ ਨਾ ਕੋਈ ਮਾੜੀ ਆਦਤ ਆ ਜੀ, ਨਾ ਜਿੰਨੇ ਮੇਰੇ ਨਾਲ ਜਿਹੜੇ ਪਲੇਅਰ ਨੇ ਇਹਨਾਂ ਨੂੰ ਕੋਈ ਇਹੋ ਜਿਹਾ ਨਸ਼ੇ ਪੱਤੇ ਦੀ ਆਦਤ ਆ।
ਅੱਛਾ,
ਮੈਂ ਖੁਸ਼ ਨਸੀਬ ਹਾਂ।
ਧਿਆਨ ਰੱਖਦੇ ਹੋ ਨਾਲ ਸਾਰਾ?
ਬਿਲਕੁਲ ਮੈਡਮ, ਬਿਲਕੁਲ ਜੀ। ਇਹ ਸਾਡੇ ਬੱਚੇ ਮੈਂ ਨਹੀਂ, ਜਦੋਂ ਕੈਂਪ ਹੁੰਦਾ ਅਸੀਂ ਨਾਲ ਰਹੀਦਾ ਇਹਨਾਂ ਦੇ, ਪੂਰਾ ਸਟਿਕ ਨਾਲ ਜੀ।
ਇਹਨਾਂ ਦੇ ਨਾਲ ਹੀ ਰਹਿੰਦੇ ਹੋ? ਅਲੱਗ-ਅਲੱਗ ਸਟੇਟਸ ਤੋਂ ਆਏ ਹੈ।
ਜੀ ਜੀ, ਇਹ ਲੱਭ ਇਹ ਸਾਰੇ ਪੰਜਾਬ ਦੇ ਨੇ, ਅਲੱਗ-ਅਲੱਗ ਸਟੇਟ ਤੋਂ ਜਿਹੜੀਆਂ ਬਾਕੀ ਟੀਮਾਂ ਆਈਆਂ ਨੇ, ਅਸੀਂ ਉਹਨਾਂ ਨਾਲ ਵੀ ਇਹੀ ਗੱਲ ਕਹੀ ਵੀ ਤੁਸੀਂ ਨਸ਼ਾ ਸਾਡੇ ਕੋਲ, ਅਸੀਂ ਨੋਟਿਸ ਦੇਈਦਾ ਉਹਨਾਂ ਨੂੰ ਇੱਕ ਵੀ ਨਸ਼ਾ ਤੁਹਾਨੂੰ ਕੋਈ ਬਿਲਕੁਲ ਵੀ ਇੱਥੇ ਅਲਾਓ ਨਹੀਂ ਹੈ।
ਹੂੰ ਹੂੰ। ਤਾਂ ਬਿਲਕੁਲ ਇੱਥੇ ਕੁੜੀਆਂ ਵੀ ਹੈਗੀਆਂ, ਕੁੜੀਆਂ ਵੱਲੋਂ ਵੀ ਖੇਡੀ ਜਾ ਰਹੀ। ਕੁੜੀਆਂ ਬਹੁਤ ਘੱਟ ਸਪੋਰਟਸ 'ਚ ਦੇਖੀਆਂ ਜਾਂਦੀਆਂ, ਪਰ ਇਹ ਉਹ ਵੀ blind ਕੁੜੀਆਂ।
ਜੀ ਜੀ, blind ਕੁੜੀਆਂ ਖੇਡਦੀਆਂ ਨੇ, ਪਰ ਥੋੜ੍ਹਾ ਜਿਹਾ ਜਿਹੜੀ ਮੋਬਿਲਿਟੀ ਆ ਕੁੜੀਆਂ ਦੀ ਉਹ ਥੋੜ੍ਹੀ ਜਿਹੀ ਘੱਟ ਹੁੰਦੀ ਹੈ ਕਈ ਵਾਰੀ, ਕਿਉਂਕਿ ਲੜਕੇ ਬਾਹਰ ਨਿਕਲ ਜਾਂਦੇ ਨੇ, ਬਲਕਿ ਕਾਲਜਾਂ 'ਚ ਹੀ ਪੜ੍ਹਦੇ ਨੇ, ਲੜਕੀਆਂ ਦਾ ਥੋੜ੍ਹਾ ਮੁਸ਼ਕਿਲ ਹੋ ਜਾਂਦਾ, ਕਰਦੇ ਕਹਿੰਦੇ ਕੀ ਕਰੂਗੀ, ਇਹ blind ਆ।
ਹੋ ਜਾਏਗੀ।
ਪਰ ਨਹੀਂ, ਅਸੀਂ ਕਹਿੰਦੇ ਅਸੀਂ blind ਸਕੂਲ ਜਿਹੜੇ ਸਾਡੇ, ਅਸੀਂ ਉਹਨਾਂ ਨੂੰ ਵੀ ਅਪੀਲ ਕਰਾਂਗੇ, ਜਿਵੇਂ ਕਿ blind ਸਕੂਲ ਜਮਾਲਪੁਰ ਆ, ਵੀ ਆਰ ਟੀ ਸੀ ਹੈਬੋਵਾਲ 'ਚ ਆ, ਅਸੀਂ ਉਹਨਾਂ ਤਾਈਂ ਵੀ ਅਪਰੋਚ ਕੀਤੀ ਆ ਕਿ ਸਾਨੂੰ ਤੁਸੀਂ ਛੋਟੇ ਬੱਚੇ ਲੜਕੇ ਲੜਕੀਆਂ ਦਿਖਾਓ ਜਿਨ੍ਹਾਂ ਨੂੰ ਅਸੀਂ ਟ੍ਰੇਨ ਕਰ ਸਕੀਏ।
ਤਾਂ ਬਿਲਕੁਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਉਹ ਬੱਚੇ ਹੈ ਜਿਨ੍ਹਾਂ ਨੂੰ ਦਿਖਦਾ ਨਹੀਂ, ਪਰ ਤਾਂ ਵੀ ਇਹਨਾਂ ਨੇ ਸਪੋਰਟਸ ਚੁਣੀ। ਫੁੱਟਬਾਲ ਦਾ ਟੂਰਨਾਮੈਂਟ ਇੱਥੇ ਚੱਲ ਰਿਹਾ, ਫਾਈਨਲ ਮੈਚ ਅੱਜ, ਉੱਥੇ ਖੇਡਣ ਆਏ ਹੋਏ ਨੇ। ਤਾਂ ਤੁਸੀਂ ਮੇਰੇ ਪਿੱਛੇ ਜ਼ਰੂਰ ਤਸਵੀਰਾਂ ਦਿਖਾਓ ਜ਼ਰੂਰ। ਇੱਥੇ ਸਿਰਫ ਮੁੰਡੇ ਨਹੀਂ, ਕੁੜੀਆਂ ਵੱਲੋਂ ਵੀ ਫੁੱਟਬਾਲ ਖੇਡੀ ਜਾ ਰਹੀ ਹੈ। ਭਾਵੇਂ ਉਹਨਾਂ ਨੂੰ ਦਿਖਦਾ ਨਹੀਂ ਹੈ, ਪਰ ਉਹਨਾਂ ਨੇ ਇਹ ਰਾਹ ਚੁਣਿਆ। ਕੁੜੀਆਂ ਨੇ ਹਾਰ ਨਹੀਂ ਮੰਨੀ, ਕੁੜੀਆਂ ਨੇ ਫੁੱਟਬਾਲ ਚੁਣੀ, ਆਪਣਾ ਜਜ਼ਬਾ ਕਾਇਮ ਰੱਖਿਆ। ਮੈਂ ਤੁਹਾਨੂੰ ਇਹੀ ਅਪੀਲ ਕਰਾਂਗੀ ਕਿ ਜੇਕਰ ਤੁਸੀਂ ਫਿਜ਼ੀਕਲੀ ਵੀ ਪੂਰੇ ਠੀਕ ਹੋ ਤਾਂ ਵੀ ਤੁਸੀਂ ਹਾਰ ਮੰਨ ਲੈਂਦੇ ਹੋ, ਤਾਂ ਬਿਲਕੁਲ ਘਰ ਬੈਠੇ ਹਾਰ ਨਾ ਮੰਨੋ ਜਾਂ ਟਿੱਪਣੀਆਂ ਨਾ ਕਰੋ ਘਰ ਬੈਠ ਕੇ। ਇਹਨਾਂ ਵੱਲ ਇਹ ਤਸਵੀਰਾਂ ਦੇਖ ਲਓ, ਤੁਹਾਨੂੰ ਵੀ ਜ਼ਰੂਰ ਤੁਹਾਡੇ 'ਚ ਵੀ ਜਜ਼ਬਾ ਆ ਜਾਏਗਾ। ਇਹ ਉਹ ਬੱਚੇ ਹੈ ਜਿਨ੍ਹਾਂ ਨੂੰ ਦਿਖਦਾ ਨਹੀਂ, ਤਾਂ ਵੀ ਇਹਨਾਂ ਨੇ ਸਪੋਰਟਸ ਚੁਣੀ।
ਜੇ ਤੁਹਾਡੀ ਨਿਗਾਹ ਠੀਕ ਹੁੰਦੀ ਤਾਂ ਕੀ ਤੁਸੀਂ ਇਹ ਮੌਕਾ ਦਿੰਦੇ ਬੱਚਿਆਂ ਨੂੰ?
ਹੋ ਸਕਦਾ ਮੈਡਮ ਕਿਤੇ ਅਸੀਂ ਨਸ਼ੇ ਪੱਤੇ ਕਰਕੇ ਵੀ ਡਿੱਗੇ ਹੁੰਦੇ। ਮੈਂ ਤਾਂ ਕਹਿੰਦਾ ਖੁਸ਼ ਨਸੀਬ ਹਾਂ ਕਿ ਅਸੀਂ blind ਆ। ਮੈਂ ਇਹਨਾਂ ਬੱਚਿਆਂ ਨੂੰ ਮੋਟੀਵੇਟ ਕੀਤਾ ਵੀ ਤੁਸੀਂ ਫੁੱਟਬਾਲ ਖੇਡੋਗੇ। ਇਹ ਜਿਹੜੇ ਮੇਰੇ ਨਾਲ ਬੱਚੇ ਖੜੇ ਨੇ, ਇਹਨਾਂ ਦਾ ਦੂਸਰਾ ਤੀਸਰਾ ਟੂਰਨਾਮੈਂਟ ਹੈ।
ਚੇਨਈ ਹੋਇਆ ਮੈਚ ਫਸਟ ਜੋ ਨੈਸ਼ਨਲ ਲੈਵਲ ਦਾ ਸੀ, ਉੱਥੋਂ ਅਸੀਂ ਖੇਲ ਕੇ ਆਏ। ਫਿਰ ਤੁਹਾਨੂੰ ਇੰਟਰਸਟ ਆਉਣ ਲੱਗ ਗਿਆ, ਥੋੜ੍ਹਾ ਥੋੜ੍ਹਾ ਇੰਟਰਸਟ ਆਇਆ ਤਾਂ ਅਸੀਂ ਕਿਹਾ ਹੁਣ ਅਸੀਂ ਖੇਲਾਂਗੇ ਇਹਨੂੰ।
ਉਹਦੇ ਵਿੱਚ ਮੈਂ ਜਿੱਦਾਂ ਕੋਡ ਹੁੰਦਾ ਇੱਕ, ਜਿੱਦਾਂ ਕੋਈ ਵੀ ਪਲੇਅਰ ਖੜ੍ਹੇ ਹੁੰਦੇ ਆ, ਉਹਦੇ ਵਿੱਚ ਵਾਏ ਬੋਲਣਾ ਹੁੰਦਾ ਹਰੇਕ ਤਿੰਨ ਚਾਰ ਸਕਿੰਟ ਦੇ ਬਾਅਦ।
ਅੱਛਾ।
ਤੇ ਜਦੋਂ ਵਾਏ ਬੋਲਦੇ ਪਤਾ ਲੱਗ ਜਾਂਦਾ, ਜਦੋਂ ਅਸੀਂ ਬੋਲ ਲੈ ਕੇ ਆਉਂਦੇ ਹਾਂ ਤੇ ਪਤਾ ਲੱਗ ਜਾਂਦਾ ਕਿ ਮੂਹਰੇ ਪਲੇਅਰ ਖੜ੍ਹਾ ਆ। ਫੁੱਟਬਾਲ ਦੇ ਵਿੱਚ ਵੀ ਜਿੱਦਾਂ ਘੁੰਗਰੂ ਹੁੰਦੇ ਜਾਂ ਕੁਛ ਇੱਦਾਂ ਹੁੰਦਾ ਕਿ ਜਿਹੜੀ ਆਵਾਜ਼ ਆਈ ਜਾਵੇ ਬੋਲ ਦੇ ਵਿੱਚ, ਉਹ ਆਵਾਜ਼ ਨੂੰ ਸੁਣ ਸੁਣ ਕੇ ਅਸੀਂ ਅੱਗੇ ਲੈ ਕੇ ਜਾਈਦਾ।
ਜਿਹੜੇ ਹਾਰ ਮੰਨ ਕੇ ਬਹਿੰਦੇ ਆ, ਆਪਾਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਹਾਰ ਕਦੇ ਵੀ ਨਹੀਂ ਮੰਨਣੀ ਚਾਹੀਦੀ। ਆਪਣੇ ਵੱਲੋਂ ਕੋਸ਼ਿਸ਼ ਕਰਦੇ ਰਹਿਣਾ ਵੀ ਕੋਈ ਵੀ ਗੇਮ, ਪੜ੍ਹਾਈ ਵਗੈਰਾ ਜੋ ਵੀ ਕਰਨਾ ਚਾਹੇ ਵੀ ਮਤਲਬ ਕੋਸ਼ਿਸ਼ ਕਰਦੇ ਰਹਿਣਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਹਾਂ ਹਰਪ੍ਰੀਤ ਕੌਰ। ਅੱਜ ਨਾ ਤੁਹਾਨੂੰ ਇੱਕ ਬਹੁਤ ਹੀ ਸੋਹਣੀ ਤਸਵੀਰ ਦਿਖਾਉਣ ਜਾ ਰਿਹਾ, ਜਿਹਨੂੰ ਦੇਖ ਕੇ ਤੁਹਾਡੀ ਵੀ ਰੂਹ ਇੱਕ ਵਾਰੀ ਜ਼ਰੂਰ ਖੁਸ਼ ਹੋ ਜਾਏਗੀ। ਅੱਜ ਲੁਧਿਆਣੇ ਦੇ ਪੀਓਯੂ ਵਿੱਚ ਮੌਜੂਦ ਆ, ਜਿੱਥੇ blind ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿੱਥੇ ਸਿਰਫ ਉਹ ਬੱਚੇ ਫੁੱਟਬਾਲ ਖੇਲ ਰਹੇ ਨੇ ਜਿਨ੍ਹਾਂ ਨੂੰ ਦਿਖਦਾ ਨਹੀਂ ਹੈ, blind ਨੇ। ਤਾਂ ਬੱਚੇ ਵੀ ਸਾਡੇ ਨਾਲ ਮੌਜੂਦ ਹੈ, ਐਸੋਸੀਏਸ਼ਨ ਦੇ ਜਨਰਲ ਸੈਕਟਰੀ ਵੀ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਾਂਗੇ ਕਿਵੇਂ ਫੁੱਟਬਾਲ ਚੁਣੀ, ਕਿਵੇਂ ਰਾਹ ਬਣਿਆ, ਕਿਵੇਂ blind ਹੋਏ, ਸਾਰੀ ਗੱਲਾਂ ਬਾਤਾਂ ਕਰਾਂਗੇ। ਤਾਂ ਪਹਿਲੇ ਤਾਂ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ Daily Post Punjabi ਤੇ।
Thank you ma'am.
Thank you ਜੀ। ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਖੁਸ਼ੀ ਵਾਲੀ ਗੱਲ ਹੈ ਜੀ ਕਿ ਤੁਸੀਂ ਇਸ ਟੂਰਨਾਮੈਂਟ ਨੂੰ ਵੀ ਕਵਰੇਜ ਕਰਨ ਆਏ ਹੋ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ, ਤੇ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਪਹਿਲੇ ਤਾਂ ਸਰ, ਜੇ ਤੁਸੀਂ blind ਹੋ ਤਾਂ ਤੁਸੀਂ ਇਹ ਮ- ਚੁਣਿਆ ਕਿ ਮੈਂ ਬੱਚਿਆਂ ਨੂੰ ਵੀ ਇਹ ਮੌਕਾ ਦੇਵਾਂ blind ਫੁੱਟਬਾਲ ਦਾ?
ਜੀ ਮੈਡਮ, ਮੈਂ ਬਾਈ ਬਰਥ ਹੀ blind ਹਾਂ ਜੀ, ਤੇ ਮੈਂ ਪਹਿਲਾਂ ਵੀ ਸਪੋਰਟਸ ਕਰਦਾ ਸੀ।
ਹੂੰ ਹੂੰ
ਮੈਂ ਖੁਦ ਐਥਲੈਟਿਕ ਵਿੱਚ ਇੰਟਰਨੈਸ਼ਨਲ ਪਲੇਅਰ ਹਾਂ, ਪਹਿਲਾ ਪੰਜਾਬ ਦਾ ਗੋਲਡ ਮੈਡਲਿਸਟ ਹਾਂ ਮੈਂ, ਔਰ ਮੈਂ ਇਸ ਸਮੇਂ ਪੰਚਾਇਤ ਸੈਕਟਰੀ ਦੀ ਪੋਸਟ ਲੁਧਿਆਣਾ ਟੂ ਵਿੱਚ ਤਾਇਨਾਤ ਹਾਂ ਜੀ।
ਤੇ ਤੁਸੀਂ ਬੱਚਿਆਂ ਨੂੰ ਮੌਕਾ ਦਿੱਤਾ। ਪਹਿਲਾਂ ਵੀ blind ਫੁੱਟਬਾਲ ਸੀਗੀ ਕਿ ਹੁਣ ਆਈ ਹੈ, ਟੂਰਨਾਮੈਂਟਸ ਹੁਣ ਕਰਵਾਏ ਜਾ ਰਹੇ ਨੇ?
ਨਹੀਂ, ਫੁੱਟਬਾਲ, blind ਫੁੱਟਬਾਲ ਤਾਂ ਜਿਹੜੀ ਜਦੋਂ ਸੈਕਿੰਡ ਵਰਲਡ ਵਾਰ ਹੋਈ ਸੀ, ਉਹਦੇ ਵਿੱਚ ਜਿਹੜੇ ਪਰਮਾਣੂ ਬੰਬ ਦੇ ਨਾਲ ਕਾਫੀ ਲੋਕਾਂ ਦੀ ਜਿਹੜੀ ਨਜ਼ਰ ਚਲੀ ਗਈ ਸੀ, ਉਹਨਾਂ ਦੀ Entertainment ਵਾਸਤੇ ਕੁਛ ਇਹੋ ਜਿਹੀ ਚੀਜ਼ ਬਣਾਈ ਸੀ ਕਿਸੇ ਨੇ ਕਿ ਇਹ ਵੀ ਬੱਚੇ ਜਿਹੜੇ ਬੰਦੇ ਜਿਹੜੇ ਬੋਰ ਨਾ ਹੋ ਸਕਣ।
ਹੂੰ ਹਾਂ। ਹੂੰ।
ਫਿਰ ਉਸ ਤੋਂ ਬਾਅਦ ਹੌਲੀ ਹੌਲੀ ਇਹ।